ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦੇ ਅੰਤਿਮ ਚਰਨ ਦੇ ਵਿੱਚ ਪੰਜਾਬ ਦੇ ਵਿੱਚ VOTING ਹੋਣੀ ਹੈ, ਲੇਕਿਨ ਇਸ ਵਾਰੀ ਪੰਜਾਬ ਦੇ ਲੋਕ ਕਿਹੜੀ ਪਾਰਟੀ ਦੇ ਨੁਮਾਇੰਦਿਆਂ ਨੂੰ ਪਸੰਦ ਕਰਨਗੇ, ਇਹ ਜਾਣਨ ਲਈ ਸਾਡੇ ਨਾਲ ਕੁਝ ਪੱਤਰਕਾਰ, ਵਰਿਸ਼ਠ ਪੱਤਰਕਾਰ ਮੌਜੂਦ ਹੈ, ਜਿਨ੍ਹਾਂ ਨੇ ਕਈ ਵਿਧਾਨ ਸਭਾ ਤੇ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਪੱਤਰਕਾਰਿਤਾ ਦਾ ਦਮ ਦਿਖਾਇਆ। ਸੋ ਗਿੱਲ ਸਾਹਿਬ, ਕੀ ਲੱਗਦਾ ਕਿ ਪੰਜਾਬ ਦੇ ਵਿੱਚ ਲੋਕ ਸਭਾ ਚੋਣ ਹੈ, ਇਸ ਵਾਰੀ ਪੰਜਾਬ ਦੇ ਲੋਕ ਕਿਹੜੀ ਪਾਰਟੀ ਦੇ ਨੁਮਾਇੰਦਿਆਂ ਨੂੰ ਪਸੰਦ ਕਰਨਗੇ, ਤੁਹਾਨੂੰ ਕੀ ਲੱਗਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਪਹਿਲੀ ਵਾਰ ਹੈ ਕਿ ਚੌਂਕੋਨੀ ਮੁਕਾਬਲਾ ਇੱਕ ਜਿਹੜਾ ਵਾ ਪੰਜਾਬ ਦੇ ਵਿੱਚ ਹੋਣ ਜਾ ਰਿਹਾ। ਇਸ ਕਰਕੇ ਸਥਿਤੀ ਜਿਹੜੀ ਆ ਥੋੜ੍ਹੀ ਜਿਹੀ ਦੁਚੱਤੀ ਦੇ ਵਿੱਚ ਜ਼ਰੂਰ ਬਣੀ ਹੋਈ ਹੈ ਕਿ ਸਮੀਕਰਨ ਜਿਹੜੇ ਨੇ, ਉਹ ਸਮੀਕਰਨ ਬਹੁਤੇ ਜਿਹੜੇ ਮਾਹਿਰ ਵੀ ਨੇ ਉਹਨਾਂ ਨੂੰ ਵੀ ਬਹੁਤੇ ਜ਼ਿਆਦਾ ਸਮੀਕਰਨ ਜਿਹੜੇ ਸਮਝ ਨਹੀਂ ਆ ਰਹੇ। ਜ਼ਾਹਿਰ ਤੌਰ ਤੇ ਇਹ ਜਿਹੜੀ ਚੀਜ਼ ਦਾ ਇੱਕ ਐਕਸਪੈਰੀਮੈਂਟ ਪਹਿਲੀ ਵਾਰੀ ਹੁੰਦਾ, ਉਹਦੇ ਨਤੀਜੇ ਜਿਹੜੇ ਆ ਉਹ ਕੀ ਹੁੰਦੇ ਨੇ, ਉਹ ਜ਼ਿਆਦਾ ਕੁਝ ਉਹਦੇ ਬਾਰੇ ਪ੍ਰੈਡਿਕਟ ਨਹੀਂ ਕੀਤਾ ਜਾ ਸਕਦਾ। ਦੋ ਤਿੰਨ ਚੀਜ਼ਾਂ ਨੇ। ਇੱਕ ਸਭ ਤੋਂ ਵੱਡੀ ਚੀਜ਼ ਆ ਕਿ ਜਿਹੜੀ ਸੱਤਾਧਾਰੀ ਧਿਰ ਆ ਆਮ ਆਦਮੀ ਪਾਰਟੀ, ਉਹ ਚੋਣ ਮੈਦਾਨ ਦੇ ਵਿੱਚ ਹੈ। ਚੋਣ ਮੈਦਾਨ ਦੇ ਵਿੱਚ ਜਿਹੜੀ ਇਹ ਸੱਤਾਧਾਰੀ ਧਿਰ ਆ, ਇਹਦੇ 2 ਸਾਲ ਜਿਹੜੇ ਨੇ ਆਲਰੇਡੀ ਪੂਰੇ ਹੋ ਚੁੱਕੇ ਨੇ। ਉਹ 2 ਸਾਲ ਜਿਹੜੀ ਆ ਉਹਦੀ ਕਾਰਗੁਜ਼ਾਰੀ ਨੂੰ ਵੀ ਨਾਲ ਜੋੜ ਰਹੇ ਨੇ ਲੋਕ। ਹਾਲਾਂਕਿ ਉਹ ਚੀਜ਼ ਜਿਹੜੀ ਹੈ ਜ਼ਿਆਦਾ ਜੋੜਨੀ ਐਮਪੀ ਦੀ ਸੀਟ ਦੇ ਵਿੱਚ ਵਾਜਬ ਨਹੀਂ ਹੁੰਦਾ, ਪਰ ਉਸ ਕਾਰਗੁਜ਼ਾਰੀ ਨੂੰ ਲੋਕ ਨਾਲ ਲੈ ਰਹੇ ਨੇ ਕਿ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੀ ਕੀਤਾ। ਆਮ ਆਦਮੀ ਪਾਰਟੀ ਜਿਹੜੀ ਆ ਉਹ ਕਿਤੇ ਨਾ ਕਿਤੇ ਜਿਹੜੀ ਆ ਉਸ ਚੀਜ਼ ਦਾ ਵੀ ਡੈਮੇਜ ਨਾਲ ਕੰਟਰੋਲ ਕਰਦੀ ਨਜ਼ਰ ਆ ਰਹੀ ਹੈ, ਜਿਹੜੀ ਕਿ ਥੋੜ੍ਹਾ ਜਿਹਾ ਉਸ ਦਾ ਗ੍ਰਾਫ ਡਿੱਗਿਆ। ਜਿੱਥੇ ਜਿੱਥੇ ਜਾਂਦੀ ਹੈ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਜਿੱਥੇ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਨਾਲ ਦੀ ਨਾਲ ਆਪਣੀ ਜਿਹੜੀ 2 ਸਾਲ ਵਿਧਾਨ ਸਭਾ 'ਚ ਜਿਹੜੇ ਵਿਧਾਇਕ ਚੁਣ ਕੇ ਆਏ ਨੇ 92, ਉਹਨਾਂ ਦੀ ਕਾਰਗੁਜ਼ਾਰੀ ਬਾਰੇ ਵੀ ਗੱਲਾਂ ਬਾਤਾਂ ਹੋ ਰਹੀਆਂ। ਸੋ ਇਹ ਇੱਕ ਚੀਜ਼ ਜਿਹੜਾ ਵੱਖਰਾ ਪੱਖ ਹੈ, ਜਿਹੜਾ ਕਿ ਇਹਨਾਂ ਵਿਧਾਨ ਸਭਾ ਚੋਣਾਂ ਦੀਆਂ ਕਾਰਗੁਜ਼ਾਰੀਆਂ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇਹ ਇੱਕ ਵੱਖਰੀ ਕਿਸਮ ਦਾ ਜਿਹੜਾ ਪੱਖ ਹੈ ਉਹ ਵੇਖਣ ਨੂੰ ਮਿਲ ਰਿਹਾ। ਦੂਸਰੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਕਾਂਗਰਸ ਦੀ ਗੱਲ ਕਰੀਏ, ਤਾਂ ਕਾਂਗਰਸ ਜਿਹੜੀ ਆ ਉਹ ਧਿਰ ਸੀ ਜਿਹੜੀ ਕਿ ਅਕਾਲੀ ਦਲ ਦੇ ਨਾਲ ਹੀ ਨਕਾਰੀ ਗਈ ਪੰਜਾਬ ਦੇ ਲੋਕਾਂ ਵੱਲੋਂ ਬਹੁਤ ਬੁਰੀ ਤਰ੍ਹਾਂ 2022 ਦੀਆਂ ਚੋਣਾਂ ਦੇ ਵਿੱਚ, ਤੇ ਉਹ ਧਿਰ ਜਿਹੜੀ ਆ ਉਹ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਸੋਲਿਡ ਹੁੰਦੀ ਨਜ਼ਰ ਆ ਰਹੀ ਹੈ। ਜ਼ਾਹਿਰ ਤੌਰ ਤੇ ਕਿ ਇੱਕ ਐਂਟੀ ਇਨਕੰਬੈਂਸੀ ਜਿਹੜੀ ਬੜੀ ਛੇਤੀ ਆਮ ਆਦਮੀ ਪਾਰਟੀ ਨਾਲ ਜਿਹੜੀ ਜੁੜਦੀ ਨਜ਼ਰ ਆ ਰਹੀ ਹੈ, ਔਰ ਉਹ ਜਿਹੜੀ ਕਾਂਗਰਸ ਹੈ ਉਸ ਨੂੰ ਕਿਤੇ ਨਾ ਕਿਤੇ ਐਜ ਮਿਲਦਾ ਨਜ਼ਰ ਆ ਰਿਹਾ, ਕਿਉਂਕਿ ਜਿਹੜੀ ਅਕਾਲੀ ਦਲ ਹੈ, ਅਕਾਲੀ ਦਲ ਵੀ ਕਿਤੇ ਨਾ ਕਿਤੇ ਅਜਿਹੀਆਂ ਚੀਜ਼ਾਂ ਹੋ ਗਈਆਂ, ਅਜਿਹੀਆਂ ਚੀਜ਼ਾਂ ਘਟਨਾਕ੍ਰਮ ਵਾਪਰਿਆ ਕਿ 2015 ਦੇ ਜਿਹੜਾ ਘਟਨਾਕ੍ਰਮ ਹੈ, ਜਿਹੜਾ ਬੇਅਦਬੀ ਦਾ ਘਟਨਾਕ੍ਰਮ ਹੈ, ਗੋਲੀਕਾਂਡ ਦਾ ਘਟਨਾਕ੍ਰਮ ਹੈ, ਕੋਟਕਪੂਰੇ ਦਾ ਜਿਹੜਾ ਗੋਲੀਕਾਂਡ ਹੋਇਆ, ਉਹ ਸਾਰੀਆਂ ਚੀਜ਼ਾਂ ਲੈ ਕੇ ਹਜੇ ਤੱਕ ਉਹ ਜਿਹੜੇ ਆ ਦਾਗ ਪੂਰੀ ਤਰ੍ਹਾਂ ਧੋਤੇ ਨਹੀਂ ਗਏ। ਤੇ ਜ਼ਾਹਿਰ ਤੌਰ ਤੇ ਆਮ ਆਦਮੀ ਪਾਰਟੀ ਵੀ ਕਿਤੇ, ਸੌਰੀ, ਅਕਾਲੀ ਦਲ ਜਿਹੜੀ ਆ ਉਹਨੂੰ ਵੀ ਕਿਤੇ ਨਾ ਕਿਤੇ ਉਹ ਚੀਜ਼ ਨਹੀਂ ਮਿਲ ਪਾ ਰਹੀ ਜਿਹੜੀ ਚੀਜ਼ ਦੇ ਉਹ ਲਾਹਾ ਲੱਭਦੇ ਨੇ। ਔਰ ਦੂਸਰੇ ਨੰਬਰ ਤੇ ਜਿਹੜਾ ਆਮ ਅਕਾਲੀ ਦਲ ਦੇ ਵਿੱਚ ਜਿਹੜੇ ਵੱਡੇ ਲੀਡਰਾਂ ਨੂੰ ਜਿਹੜੇ ਬਾਹਰ ਦੇ ਰਾਹ ਦਿਖਾਏ ਗਏ ਨੇ, ਔਰ ਉਹ ਵੀ ਇਹਨਾਂ ਇਸ ਵੇਲੇ ਜਦੋਂ ਕਿ ਚੋਣਾਂ ਬਿਲਕੁਲ ਸਿਰ ਤੇ ਨੇ, ਬਹੁਤ ਸਾਰੇ ਵੱਡੇ ਲੀਡਰ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਔਰ ਹਾਲ ਹੀ ਦੇ ਵਿੱਚ ਜਿਹੜਾ ਉਹ ਸੁਖਬੀਰ ਬਾਦਲ ਦਾ ਜਵਾਈ ਆ ਆਦੇਸ਼ ਪ੍ਰਤਾਪ ਕੈਰੋਂ, ਉਹਨੂੰ ਵੀ ਬਾਹਰ ਕੱਢਿਆ ਗਿਆ। ਜਿਹੜੇ ਮਲੂਕਾ ਦੇ ਸੁਰ ਵੱਖਰੇ ਨੇ। ਸੋ ਪੰਜਾਬ ਦੀ ਸਥਿਤੀ ਜਿਹੜੀ ਆ ਉਹ ਬਹੁਤ ਅਕਾਲੀ ਦਲ ਵਾਸਤੇ ਜਿਹੜੀ ਆ ਉਹ ਸਾਜ਼ਗਾਰ ਨਜ਼ਰ ਨਹੀਂ ਆ ਰਹੀ। ਸੋ ਇਹ ਚੀਜ਼ਾਂ ਜਿਹੜੀਆਂ, ਹਾਲਾਂਕਿ ਇਸ ਤੋਂ ਪਹਿਲਾਂ ਅਕਾਲੀ ਦਲ ਵੱਲੋਂ ਮਿਹਨਤ ਲਗਾਤਾਰ ਕੀਤੀ ਜਾ ਰਹੀ ਹੈ। ਸਭ ਤੋਂ ਵੱਧ ਮੈਂ ਮੰਨਦਾ ਵਾਂ ਕਿ ਜੇ ਮਿਹਨਤ ਕੀਤੀ ਗਈ ਆ ਤਾਂ ਅਕਾਲੀ ਦਲ ਵੱਲੋਂ ਮਿਹਨਤ ਕੀਤੀ ਗਈ ਹੈ। ਜਿਸ ਢੰਗ ਨਾਲ ਉਹਨਾਂ ਨੇ ਆਪਣੇ ਮਾਰਚ ਵੀ ਕੱਢੇ, ਜਿਸ ਢੰਗ ਨਾਲ ਉਹਨਾਂ ਦਾ ਰੋਸ ਮਾਰਚ ਚੱਲੇ ਔਰ ਇੱਕ ਤਰ੍ਹਾਂ ਨਾਲ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਪੂਰੇ ਕਾਡਰ ਨੂੰ ਪੰਜਾਬ ਦੇ ਵਿੱਚ, ਉਹ ਚੀਜ਼ ਕੀਤੀ ਗਈ, ਪਰ ਉਸ ਦੇ ਬਾਵਜੂਦ ਵੀ ਇੱਕ ਜਿਹੜਾ ਹਾਸ਼ੀਏ ਤੇ ਨਜ਼ਰ ਆ ਰਹੀ ਹੈ ਅਕਾਲੀ ਦਲ। ਔਰ ਜੇ ਆਪਾਂ ਗੱਲ ਕਰੀਏ, ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਅਕਾਲੀ ਦਲ ਹੋ ਗਈ, ਭਾਜਪਾ ਜਿਹੜੀ ਆ ਉਹ ਤੁਸੀਂ ਦੇਖੋ ਕਿ ਜੇ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਲਓ ਤਾਂ ਸਿਰਫ 6.30% ਵੋਟ ਉਹਨਾਂ ਨੇ ਹਾਸਲ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ। ਸੋ ਕਿਤੇ ਨਾ ਕਿਤੇ ਜਿਹੜਾ ਇੱਕ ਇੰਨਾ ਕੁ ਨੋਮੀਨਲ ਜਿਹਾ ਉਹਨਾਂ ਨੇ ਵੋਟ ਸ਼ੇਅਰ ਲਿਆ, ਜਿਹਨੂੰ ਕਿ ਆਪਾਂ ਮੰਨਦੇ ਹਾਂ ਕਿ ਬਹੁਤ ਘੱਟ ਵੋਟ ਸ਼ੇਅਰ ਹੈ। ਔਰ ਉਦੋਂ ਜਿਹੜਾ ਵਾ ਹੁਣ ਜਿਹੜਾ ਵਾ ਕਿ ਹੁਣ ਤੇ ਬਿਲਕੁਲ ਹੀ ਜਦੋਂ ਕਿ ਅਕਾਲੀ ਦਲ ਵੀ ਨਾਲ ਨਹੀਂ ਆ, ਪਿੰਡਾਂ ਦੇ ਵਿੱਚ ਉਹ ਆਧਾਰ ਨਹੀਂ ਆ ਬੀਜੇਪੀ ਦਾ, ਪਰ ਉਸ ਦੇ ਬਾਵਜੂਦ ਵੀ ਇਹ ਉਮੀਦ ਬਹੁਤ ਜ਼ਿਆਦਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਇਸ ਵਾਰ ਇੱਕ ਚੰਗੀ ਜਿਹੜੀ ਆ ਆਪਣੇ ਕਾਰਗੁਜ਼ਾਰੀ ਲੈ ਕੇ ਬੀਜੇਪੀ ਜਿਹੜੀ ਆ ਉੱਭਰ ਕੇ ਸਾਹਮਣੇ ਆਏਗੀ ਔਰ ਬੀਜੇਪੀ ਦਾ ਵੋਟ ਸ਼ੇਅਰ ਜਿਹੜਾ ਉਹ ਕਾਫੀ ਹੱਦ ਤੱਕ ਵਧਣ ਦੀ ਉਮੀਦ ਆ। ਜਿਵੇਂ ਕਿ ਮੈਂ ਪਹਿਲੋਂ ਕਿਹਾ ਕਿ ਜੇ ਓਵਰਆਲ ਆਪਾਂ ਗੱਲ ਕਰੀਏ ਤਾਂ ਇਹ ਜਿਹੜਾ ਵੱਡਾ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੁੰਦਾ ਨਜ਼ਰ ਆ ਰਿਹਾ ਵਾ।
ਇੱਕ ਗੱਲ ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦੀ ਹੈ ਕਿ ਜਦੋਂ ਕੋਈ ਰੈਲੀ ਹੁੰਦੀ ਹੈ ਜਾਂ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਜਿੱਥੇ ਜ਼ਿਆਦਾ ਲੋਕ ਹੋਣ, ਜਿਵੇਂ ਆਮ ਆਦਮੀ ਪਾਰਟੀ ਦੀ ਆਪਾਂ ਵੀ ਵੇਖਿਆ ਬਹੁਤ ਲੋਕ ਜ਼ਿਆਦਾ ਵੈ, ਰਾਹੁਲ ਗਾਂਧੀ ਦੀ ਰੈਲੀ ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕ ਇਕੱਠੇ ਹੋਏ, ਨਰਿੰਦਰ ਮੋਦੀ ਦੀ ਗੁਰਦਾਸਪੁਰ ਦੇ ਵਿੱਚ ਹੋਈ। ਸੋ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਹੁੰਦੀ ਹੈ ਕਿ ਇੱਥੇ ਰਸ਼ ਜ਼ਿਆਦਾ ਵਾ, ਹੋ ਸਕਦਾ ਕਿ ਇਹਦੇ ਵਿੱਚ ਜਿੱਤ ਪ੍ਰਾਪਤ ਹੋਏ। ਤੁਸੀਂ ਇਸ ਚੀਜ਼ ਨੂੰ ਕਿੰਨੇ ਮੰਨਦੇ ਹੋ ਕਿ ਜਿੱਥੇ ਰਸ਼ ਜ਼ਿਆਦਾ ਹੈ ਕਿ ਉਸ ਪਾਰਟੀ ਦੀ ਜਿੱਤ ਹੁੰਦੀ ਹੈ ਜਾਂ ਉਹੀ ਲੋਕ ਹੁੰਦੇ ਆ ਦੋਵਾਂ ਪਾਸੇ?
ਨਹੀਂ, ਦੇਖੋ, ਇਹਨਾਂ ਚੀਜ਼ਾਂ ਦਾ ਸਾਈਕੋਲੋਜੀਕਲੀ ਅਸਰ ਤੇ ਪੈਂਦਾ ਹੀ ਆ, ਹਨਾ। ਜਦੋਂ ਇੱਕ ਕੋਈ ਰੈਲੀ ਕਰਦੇ, ਕੋਈ ਰੈਲੀ ਹੁੰਦਾ, ਆਪਾਂ ਇੱਕ ਦੂਜੇ ਨੂੰ ਫੋਨ ਕਰਦੇ ਹਾਂ, ਯਾਰ ਕਿੰਨਾ ਕੁ ਇਕੱਠ ਸੀ, ਕਿੰਨੇ ਕੁ ਬੰਦੇ ਸੀ ਉੱਥੇ, ਇਹ ਚੀਜ਼ ਤੇ ਆਪਾਂ ਕਰਦੇ ਹੀ ਹਾਂ। ਔਰ ਸਾਈਕੋਲੋਜੀਕਲੀ ਡੈਫੀਨੇਟਲੀ ਇਸ ਚੀਜ਼ ਦਾ ਅਸਰ ਪੈਂਦਾ, ਆਮ ਲੋਕ ਜਿਹੜੇ ਦੇਖਦੇ ਨੇ ਜਦੋਂ ਖਬਰਾਂ ਲੱਗਦੀਆਂ। ਔਰ ਤੁਸੀਂ ਦੇਖਿਆ ਹੋਣਾ ਕਿ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ ਰਵਾਇਤ ਹੈ, ਫੋਟੋ ਵੀ ਉਹ ਲਾਈ ਜਾਂਦੀ ਜਿਹਦੇ 'ਚ ਵੱਡਾ ਇਕੱਠ ਨਜ਼ਰ ਆਵੇ, ਅਖਬਾਰਾਂ ਦੇ ਵਿੱਚ ਹੋ ਜਾਏ ਜਾਂ ਕਿਤੇ ਵੀ, ਤੇ ਸ਼ਾਰਟਸ ਵੀ ਉਹ ਦਿਖਾਏ ਜਾਂਦੇ ਨੇ ਜਿਹਦੇ ਵਿੱਚ ਵੱਡਾ ਇਕੱਠ ਹੋਏ। ਇਸ ਚੀਜ਼ ਦਾ ਫਰਕ ਤੇ ਪੈਂਦਾ। ਪਰ ਅੱਜ ਦਾ ਵੋਟਰ ਜਿਹੜਾ ਵਾ ਨਾ, ਉਹ ਪੁਰਾਣੇ ਵੋਟਰਾਂ ਨਾਲੋਂ ਤੇ ਬੜਾ ਡਿਫਰੈਂਟ ਵੋਟਰ ਹੋ ਗਿਆ। ਹੁਣ ਚਲੇ ਜਾਂਦੇ ਨੇ ਰੈਲੀਆਂ 'ਚ, ਹੈ ਨਾ, ਹਰ ਤਰੀਕੇ ਨਾਲ ਜਿੱਦਾਂ ਮਰਜ਼ੀ ਉਹਨਾਂ ਨੂੰ ਖੜਨ, ਪਰ ਖਾਮੋਸ਼ ਹੈ ਵੋਟਰ ਜਿਹੜਾ, ਉਹ ਉਸ ਢੰਗ ਨਾਲ ਉੱਭਰ ਕੇ ਸਾਹਮਣੇ ਨਹੀਂ ਆ ਰਿਹਾ ਜਿਸ ਢੰਗ ਨਾਲ ਉਹਨਾਂ ਨੂੰ ਆਉਣਾ ਚਾਹੀਦਾ। ਔਰ ਅੰਡਰ ਕਰੰਟ ਕਿਹਦਾ ਵਾ, ਇਸ ਵਾਰੀ ਤਾਂ ਉਹ ਵੀ ਜ਼ਿਆਦਾ ਸਮਝ ਨਹੀਂ ਆ ਰਿਹਾ ਕਿ ਅੰਡਰ ਕਰੰਟ ਕਿਹਦਾ ਵਾ, ਕਿਉਂਕਿ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਐਜ ਜਿਹੜਾ ਵਾ ਉਹ ਇਹ ਆ ਕਿ ਜਿਹੜੇ ਉਹਨਾਂ ਨੇ ਬਿਜਲੀ ਦੇ ਬਿੱਲ 600 ਯੂਨਿਟ ਤੱਕ ਜਿਹੜੇ ਮਾਫ ਕਰ ਦਿੱਤੇ, ਸਭ ਤੋਂ ਵੱਡਾ ਐਜ ਹੈ। ਔਰ ਉਹ ਤਬਕਾ ਗਿਣਿਆ ਜਾਂਦਾ ਵਾ ਜਿਹੜਾ ਤਬਕਾ ਕਿ VOTING ਵਾਸਤੇ ਟਰਨ ਆਊਟ ਸਭ ਤੋਂ ਵੱਧ ਹੁੰਦਾ ਉਹਨਾਂ ਦਾ, ਉਹ ਸਭ ਤੋਂ ਵੱਧ ਬਾਹਰ ਨਿਕਲਦੇ ਨੇ VOTING ਵਾਸਤੇ। ਹੁਣ ਆਪਾਂ ਐਲੀਟ ਕਲਾਸ ਲੈ ਲਈਏ, ਐਲੀਟ ਕਲਾਸ ਜਿੱਦਾਂ ਦੀ ਗਰਮੀ ਹੈ, ਜਿੱਦਾਂ ਦਾ ਮਾਹੌਲ ਆ, ਕਿੰਨੀ ਕੁ VOTING share ਉਹਨਾਂ ਦੀ ਹੋਏਗੀ, ਕਿੰਨੀ ਕੁ ਪਰਸੈਂਟੇਜ ਬਾਹਰ ਨਿਕਲੇਗੀ? ਬਹੁਤਿਆਂ ਨੇ ਘਰੋਂ ਹੀ ਬਾਹਰ ਨਹੀਂ ਨਿਕਲਣਾ।
ਸੋ ਇਸ ਕਰਕੇ ਉਹ ਜਿਹੜੀ ਚੀਜ਼ ਬੜੀ ਅਹਿਮ ਹੈ, ਆਮ ਆਦਮੀ ਪਾਰਟੀ ਵਾਸਤੇ ਬੜਾ ਵੱਡਾ ਐਜ ਹੈ। ਔਰ ਸਭ ਤੋਂ ਵੱਡਾ ਇੱਕ ਗੱਲ ਹੋਰ ਹੁੰਦੀ ਆ, ਆਮ ਆਦਮੀ ਪਾਰਟੀ ਦੇ ਵਿੱਚ ਇੱਕ ਰਵਾਇਤ ਹੈ ਕਿ ਤੁਸੀਂ ਦੇਖਿਆ ਸੰਦੀਪ ਪਾਠਕ ਦੀ ਜਿਹੜੀ ਆ ਇੱਕ ਆਡੀਓ ਵੀ ਵਾਇਰਲ ਹੋਈ ਸੀ ਇਸ ਚੀਜ਼ ਨੂੰ ਲੈ ਕੇ ਕਿ ਦਬਕੇ ਮਾਰੇ ਜਾ ਰਹੇ ਸੀ ਆਪਣੇ ਵਿਧਾਇਕਾਂ ਨੂੰ ਕਿ ਜੇ ਤੁਸੀਂ ਕਾਰਗੁਜ਼ਾਰੀ ਨਹੀਂ ਵਿਖਾਈ ਤੇ ਤੁਹਾਡੇ ਖਿਲਾਫ ਜਿਹੜੀ ਕਾਰਵਾਈ ਹੋ ਸਕਦੀ, ਜਿਹੜੇ ਤੁਸੀਂ ਅਹੁਦੇ ਲੈ ਕੇ ਬੈਠੇ ਹੋ ਉਹ ਅਹੁਦੇ ਵੀ ਤੁਹਾਡੇ ਕੋਲੋਂ ਖੋਹੇ ਜਾ ਸਕਦੇ ਨੇ। ਸੋ ਇੱਕ ਇਹ ਐਜ ਹੈ। ਆਪਣੀਆਂ ਨਗਰ ਨਿਗਮ ਦੀਆਂ ਚੋਣਾਂ ਨਹੀਂ ਕਰਾਈਆਂ, ਉਹ ਬੜਾ ਵੱਡਾ ਪਲੱਸ ਪੁਆਇੰਟ ਹੈ ਇਹਨਾਂ ਨੂੰ ਕਿ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਜੇ ਪਹਿਲੋਂ ਹੋ ਜਾਂਦੀਆਂ, ਹੋ ਸਕਦਾ ਨਤੀਜਤਨ ਆਮ ਆਦਮੀ ਪਾਰਟੀ ਉਹ ਪਰਫਾਰਮੈਂਸ ਨਾ ਕਰ ਪਾਉਂਦੀ, ਬਹੁਤ ਮਤਲਬ ਹੇਠਲੇ ਪੱਧਰ ਦੀਆਂ ਚੋਣਾਂ ਹੁੰਦੀਆਂ ਔਰ ਉਸ ਦੇ ਵਿੱਚ ਜਿਹੜੇ ਤੁਹਾਡੇ ਆਪਣੇ ਮੇਰੀ ਇਹਨਾਂ ਨਾਲ ਜ਼ਿਆਦਾ ਬਣਦੀ ਆ ਤੇ ਮੈਂ ਪਾਰਟੀ ਉਸ ਵੇਲੇ ਨਹੀਂ ਦੇਖਦਾ, ਇਹ ਚੀਜ਼ਾਂ ਜਿਹੜੀਆਂ ਉਹਨਾਂ ਚੋਣਾਂ ਦੇ ਵਿੱਚ ਹੁੰਦੀਆਂ ਨੇ, ਤਾਂ ਉਹ 'ਚ ਹੋ ਸਕਦਾ ਉਹ ਕਾਰਗੁਜ਼ਾਰੀ ਨਾ ਵਿਖਾ ਪਾਉਂਦੀ, ਕਿਉਂਕਿ ਸੀਵਰੇਜ ਦਾ ਛੋਟੇ ਪੱਧਰ 'ਤੇ ਜਾਂ ਜਿਹੜੇ ਛੋਟੇ ਮੋਟੇ ਨਸ਼ਿਆਂ ਦਾ, ਅਪਰਾਧ ਦਾ, ਨਸ਼ਾ ਤਾਂ ਬਹੁਤ ਵੱਡੀ ਪੱਧਰ 'ਤੇ ਆ, ਉਹ ਆਮ ਆਦਮੀ ਪਾਰਟੀ ਦੇ ਖਿਲਾਫ ਜਾਂਦਾ ਹੀ ਹੈ।
ਉਹਨਾਂ ਦੇ ਹੱਕ 'ਚ ਨਾ ਆਉਂਦੇ ਨਤੀਜੇ।
ਉਹ ਚੀਜ਼ਾਂ ਦਾ ਜਿਹੜਾ ਬੜਾ ਵੱਡਾ ਵਿਸਤਾਰ ਹੈ, ਸੋ ਉਸ ਚੀਜ਼ ਦਾ ਨੁਕਸਾਨ ਹੋ ਸਕਦਾ ਸੀਗਾ। ਪਰ ਹੁਣ ਉਸ ਚੀਜ਼ ਤੋਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਹੜੀ ਆ ਬਚਦੀ ਨਜ਼ਰ ਆ ਰਹੀ, ਕਿਉਂਕਿ ਜਿਹੜੇ ਜਿਨ੍ਹਾਂ ਨੇ ਕੌਂਸਲਰਾਂ ਨੇ ਟਿਕਟਾਂ ਲੈਣੀਆਂ ਉਹ ਵੀ ਕਿਤੇ ਨਾ ਕਿਤੇ ਆਪਣੀ ਪਰਫਾਰਮੈਂਸ ਦਿਖਾਉਣ ਦੇ ਚੱਕਰ ਦੇ ਵਿੱਚ ਹੋਣਗੇ ਕਿ ਆਪਾਂ ਪਰਫਾਰਮੈਂਸ ਦਿਖਾਈਏ, ਸਾਡੀ ਵੋਟ ਵਾਰਡ ਵਾਈਜ਼ ਗਿਣਤੀ ਹੋਣੀ ਹੈ ਕਿ ਕਿਹੜੀ ਵਾਰਡ ਦੇ ਵਿੱਚੋਂ ਕਿੰਨੀਆਂ ਵੋਟਾਂ ਪਈਆਂ। ਸੋ ਇਹ ਚੀਜ਼ਾਂ ਜਿਹੜੀਆਂ ਵਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜ਼ਰੂਰ ਜਾਂਦੀਆਂ ਨੇ। ਤੇ ਆਹ ਜਿਹੜੀ ਤੁਸੀਂ ਗੱਲ ਕਹੀ ਆ ਕਿ ਇਸ ਚੀਜ਼ ਦਾ ਅਸਰ ਪੈਂਦਾ, ਸਾਈਕੋਲੋਜੀਕਲੀ ਇਸ ਦਾ ਅਸਰ ਜ਼ਰੂਰ ਪੈਂਦਾ, ਬਾਕੀ ਵੋਟਰ ਜਿਹੜਾ ਵਾ ਉਹ ਆਪਣੇ ਜ਼ਿਹਨ ਤੋਂ ਕੰਮ ਲੈ ਰਿਹਾ।
ਵਿਕਰਮ ਜੀ, ਤੁਸੀਂ ਵੀ ਦੈਨਿਕ ਭਾਸਕਰ 'ਚ ਕਾਫੀ ਦੇਰ ਤੋਂ ਹੋ ਐਜ਼ ਏ ਬਿਊਰੋ ਚੀਫ। ਕੀ ਲੱਗਦਾ ਕਿ ਇਸ ਵਾਰੀ ਦਲ ਬਦਲੂ ਬਹੁਤ ਰਹੇ ਹੈ, ਜਿਵੇਂ ਬਿੱਟੂ ਹੈ, ਉਹਨਾਂ ਨੇ ਭਾਜਪਾ ਜੁਆਇਨ ਕੀਤੀ ਹੈ, ਕਾਂਗਰਸੀ ਸੀ, ਜਿਹੜਾ ਆਮ ਆਦਮੀ ਪਾਰਟੀ ਦੇ ਜਲੰਧਰ ਦੇ ਟੀਨੂ ਜੀ ਹੈ, ਉਹ ਭਾਜਪਾ 'ਚ ਗਏ ਹੈ। ਸੋ ਕੀ ਲੱਗਦਾ ਦਲ ਬਦਲੂ ਦਾ ਫਰਕ ਪਏਗਾ?
ਦੇਖੋ, ਮੈਂ ਗਰਾਊਂਡ ਰਿਪੋਰਟ 'ਤੇ ਗਿਆ ਜਲੰਧਰ ਤੇ ਉੱਥੇ ਮੈਂ ਦੇਖਿਆ ਕਿ ਇਹਦਾ ਅਸਰ ਕਾਫੀ ਹੈ। ਉੱਥੇ ਜਿਹੜੇ ਲੋਕੀ ਗੱਲ ਕਰਦੇ ਕਿ ਇੱਕ ਲੀਡਰਾਂ ਦਾ ਕੋਈ ਆਪਣਾ ਮਿਆਰ ਨਹੀਂ ਰਿਹਾ, ਕੋਈ ਇੱਕ ਕ੍ਰੈਡੀਬਿਲਟੀ ਨਹੀਂ ਰਹੀ, ਕਿਹੜੇ ਕਿੱਥੇ ਭੱਜਿਆ ਜਾਂਦਾ। ਜਿਹੜਾ ਬੰਦਾ ਇੱਕ ਦਿਨ ਵੋਟ ਪਾਉਂਦਾ, ਜਿਹੜਾ 9 ਮਹੀਨੇ ਪਹਿਲੇ ਰਿੰਕੂ ਨੂੰ ਵੋਟ ਪਾਇਆ, ਉਹ ਇਸ ਵੇਲੇ ਉੱਥੇ ਠੱਗਿਆ ਮਹਿਸੂਸ ਕਰ ਰਿਹਾ। ਤੇ ਇਹੀ ਸਥਿਤੀ ਦੂਜੇ ਜਿਹੜੀ ਰਾਜ ਜਿਹੜੇ ਜ਼ਿਲ੍ਹਿਆਂ 'ਚ ਹੈਗੇ, ਉੱਦਾਂ ਹੀ ਸਥਿਤੀ ਹੈਗੀ ਹੈ। ਤੇ ਦਲ ਬਦਲੂ ਪੂਰਾ ਪੂਰਾ ਅਸਰ ਪਾ ਰਿਹਾ ਇਸ ਵੇਲੇ। ਇਸ ਵੇਲੇ ਕਿਉਂ? ਕਿਉਂਕਿ ਸਭ ਤੋਂ ਜ਼ਿਆਦਾ ਅਸਰ ਦਿਖੇਗਾ ਤੁਹਾਨੂੰ ਜਲੰਧਰ ਹੀ ਦਿਖੇਗਾ, ਕਿਉਂਕਿ ਸਭ ਉੱਥੇ ਸਭ 100 ਤੋਂ ਜ਼ਿਆਦਾ ਬੰਦੇ ਇੱਕ ਦੂਜੇ ਪਾਰਟੀ ਤੋਂ ਇੱਧਰ ਤੋਂ ਇੱਧਰ ਹੋ ਚੁੱਕੇ ਹੈ ਤੇ ਉੱਥੇ ਲੋਕ ਫੈਡਅਪ ਹੈ ਇਸ ਚੀਜ਼ ਤੋਂ ਕਿ ਇਹ ਕੋਈ ਮਤਲਬ ਸਾਡਾ ਤਾਂ ਕੋਈ ਵੋਟ ਦਾ ਕੋਈ ਹੈ ਹੀ ਨਹੀਂ, ਮੁੱਲ ਹੀ ਨਹੀਂ ਹੈ। ਤੁਸੀਂ ਆਪਣੇ ਵੱਲੋਂ ਜਦੋਂ ਮਰਜ਼ੀ ਚਲੇ ਜਾਂਦੇ ਹੋ ਤੇ ਜਦੋਂ ਮਰਜ਼ੀ ਚਲਾ ਆ ਜਾਂਦੇ ਹੋ। ਉਹ ਰਿੰਕੂ ਦੀ ਜਾਂ ਆਪਣਾ ਅੰਗੁਰਾਲ ਦੀ ਗੱਲ ਕਰ ਲਈਏ ਤੇ ਆਪਾਂ ਉਹ ਦੋ ਦੋ ਤਿੰਨ ਤਿੰਨ ਪਾਰਟੀਆਂ ਚੜ੍ਹ ਕੇ ਤੇ ਵਾਪਸ ਕੇ ਇੱਕ ਅੰਗੁਰਾਲ ਵਾਪਸ ਬੀਜੇਪੀ 'ਚ ਆ ਗਿਆ, ਇੱਦਾਂ ਕਾਂਗਰਸ ਵਿੱਚ ਸ਼ਿਫਟ ਹੋ ਗਿਆ ਰਿੰਕੂ, ਤੇ ਉਹ ਕੋਈ ਚੰਗਾ ਨਹੀਂ ਜਾ ਰਿਹਾ ਉੱਥੇ ਜਾ। ਇਹਦਾ ਫਾਇਦਾ ਸਿੱਧਾ ਸਿੱਧਾ ਚੰਨੀ ਨੂੰ ਮਿਲ ਰਿਹਾ ਉੱਥੇ, ਮਤਲਬ ਜਿਹੜਾ ਜਿਹੜਾ, ਕਿਉਂਕਿ ਇਕੱਲਾ ਉਹੀ ਉਹ ਕੈਂਡੀਡੇਟ ਹੈ ਜਿਹੜਾ
ਲੱਗਦਾ ਕਿ ਭਾਜਪਾ ਨੇ ਜਿਹੜੇ ਉਮੀਦਵਾਰਾਂ ਨੂੰ, ਜਿਹੜੇ ਮੌਕੇ ਤੇ ਸਾਂਸਦ ਸੀ, ਜਿਵੇਂ ਬਿੱਟੂ ਸੀ, ਰਿੰਕੂ ਸੀ, ਇਹਨਾਂ ਨੂੰ ਆਪਣੇ ਝੋਲੀ ਦੇ ਵਿੱਚ ਪਾਇਆ ਸਿਰਫ ਇਸ ਵਜ੍ਹਾ ਨਾਲ ਕਿ ਉਹ ਮੌਕੇ ਤੇ ਸਾਂਸਦ ਹੈ। ਹੋ ਸਕਦਾ ਕਿ ਉਹਨਾਂ ਨੂੰ ਭਾਜਪਾ ਅੱਜ ਤੱਕ ਪੰਜਾਬ ਦੇ ਵਿੱਚ ਬਹੁਤ ਘੱਟ ਸੀਟਾਂ ਹਮੇਸ਼ਾ ਲੈਂਦੀ ਰਹੀ ਹੈ, ਸੋ ਭਾਜਪਾ ਨੂੰ ਜ਼ਰੂਰ ਇਵੇਂ ਲੱਗਿਆ ਕਿ ਹੋ ਸਕਦਾ ਕਿ ਇਹਨਾਂ ਨੂੰ ਆਪਣੇ ਵੱਲ ਕਰੀਏ ਤੇ ਸ਼ਾਇਦ ਸੀਟਾਂ ਦਾ ਗ੍ਰਾਫ ਵਧੇ।
ਉਹਦਾ ਆਪਾਂ ਇਸ ਤਰੀਕੇ ਲੈ ਸਕਦੇ ਹਾਂ ਕਿਉਂਕਿ ਉਹਨਾਂ ਕੋਲ ਇਹੋ ਜਿਹਾ ਕੋਈ ਲੀਡਰ ਨਹੀਂ ਸੀ ਕਿ ਜਿਹੜਾ ਆਪਾਂ ਜੇ ਪੰਜਾਬ ਪ੍ਰਧਾਨ ਵੀ, ਬੀਜੇਪੀ ਦੇ ਪ੍ਰਧਾਨ ਗੱਲ ਕਰੀਏ, ਉਹ ਵੀ ਕਾਂਗਰਸ ਤੋਂ ਆਏ ਹੈ ਤੇ ਹੋਰ ਵੀ ਬੜੇ ਸਾਰੇ ਲੀਡਰ ਜਿਹੜੇ ਹੈ ਉਹ ਆਏ ਹੈ ਦੂਜੀਆਂ ਪਾਰਟੀਆਂ ਤੋਂ। ਤਾਂ ਉਹ ਆਪਣਾ ਇੱਕ ਬੇਸ ਕ੍ਰੀਏਟ ਕਰ ਰਹੇ ਹੈ ਕਿ ਆਪਾਂ ਨੂੰ ਅਕਾਲੀ ਦਲ ਨਾਲ ਨਾਲ ਜਾਣਾ ਪਵੇ, ਸ਼ਹਿਰਾਂ 'ਚ ਘੱਟੋ ਘੱਟ ਸਾਡੀ ਮਜ਼ਬੂਤੀ ਹੋਵੇ। ਤੇ ਬਿੱਟੂ ਇਹਦੇ ਇੱਕ ਇੱਕ ਪਲਾਨ ਦਾ ਹਿੱਸਾ ਜਿਹੜਾ ਉਹ ਕਿ ਅੱਗੇ ਉਹਨਾਂ ਦੇ ਕੰਮ ਆਊਗਾ, ਜਿਹਦਾ ਵੀ ਇਸ ਕੈਡਰ ਬਣ ਗਿਆ ਤੇ ਉਸ ਤੋਂ ਬਾਅਦ ਉਹ ਅੱਗੇ ਵਾਸਤੇ ਹੋਏਗਾ। ਜ਼ਰੂਰੀ ਨਹੀਂ ਕਿ ਇਸ ਵੇਲੇ ਜਿੱਤ ਮਿਲ ਜਾਊਗੀ। ਬਿੱਟੂ ਦਾ ਇਹ ਹੈ ਕਿ ਥੋੜ੍ਹਾ ਜਿਹੜਾ ਉਹਨਾਂ ਦਾ ਵਿਚਾਰਧਾਰਾ ਬੀਜੇਪੀ ਦੀ ਉਹਨਾਂ ਮਿਲਦੀ ਹੈ। ਜੇ ਆਤੰਕਵਾਦ ਦੀ ਆਪਾਂ ਗੱਲ, ਖਿਲਾਫਤ ਦਾ ਗੱਲ ਕਰੀਏ ਜਾਂ ਰਾਸ਼ਟਰਵਾਦ ਦੀ ਗੱਲ ਕਰੀਏ, ਤੇ ਉਹ ਉਸ ਤਰੀਕੇ ਨਾਲ ਜਾਂਦਾ ਕਿਉਂਕਿ ਉਹ ਦੂਜੇ ਪਾਸੇ ਜਾ ਹੀ ਨਹੀਂ ਸਕਦਾ, ਤੇ ਉਹ ਉਹਨਾਂ ਦੇ ਪਲੱਸ ਪੁਆਇੰਟ ਜਾਂਦਾ। ਦੂਜਾ ਜਿਹੜਾ ਉੱਥੇ ਲੁਧਿਆਣੇ ਦੇ ਵਿੱਚ ਜਿਹੜਾ ਵੋਟਰ ਹੈ, ਪ੍ਰਵਾਸੀ ਵੋਟਰ ਜ਼ਿਆਦਾ ਜ਼ਿਆਦਾ ਜਿਹੜਾ ਯੂਪੀ ਤੋਂ, ਬਿਹਾਰ ਤੋਂ ਆਏ ਆ, ਤਾਂ ਉਹ ਵੀ ਉਹਨਾਂ ਦਾ ਇੱਕ ਚਾਂਸ ਬਣ ਪਿਆ ਉੱਥੇ, ਤਾਂ ਉਸੇ ਕਾਰਨ ਉਹ ਫਾਈਟ 'ਚ ਹੈਗੇ ਆ ਉਸੇ ਜੀ।
ਸੋ ਪੰਜਾਬ 'ਚ ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜੇ ਖਿਲਾਰੇ ਆ, ਕੈਬਨਿਟ ਮੰਤਰੀ ਹੈ ਜਾਂ ਫਿਰ ਕਲਾਕਾਰ ਹੈ, ਕੀ ਲੱਗਦਾ ਉਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਮਿਲਦਾ ਨਜ਼ਰ ਆ ਰਿਹਾ?
ਇਹਦਾ ਫਾਇਦਾ ਤੇ ਜਿੰਨਾ ਹੋਣਾ ਸ਼ਾਇਦ ਹੋਏਗਾ, ਬਟ ਨੁਕਸਾਨ ਜ਼ਿਆਦਾ ਮੈਨੂੰ ਮਹਿਸੂਸ ਹੋ ਰਿਹਾ। ਕਿਉਂ? ਕਿਉਂਕਿ ਜਿਹੜੇ ਮੰਤਰੀ ਸੀ, ਮੰਤਰੀ ਉਹ ਆਪਣੇ ਹਲਕਿਆਂ 'ਚ ਬੱਝ ਕੇ ਰਹਿ ਗਏ, ਉਹ ਪ੍ਰਚਾਰ ਨਹੀਂ ਕਰ ਪਾਏ ਦੂਜੇ ਹਲਕਿਆਂ 'ਚ। ਜਿੱਦਾਂ ਆਪਾਂ ਧਾਲੀਵਾਲ ਦੀ ਗੱਲ ਕਰੀਏ, ਇੱਥੇ ਸਾਰੇ ਜਾਂ ਮੁੱਖ ਮੰਤਰੀ ਮਾਨ ਹੈ, ਇੱਕ ਰੋਡ ਸ਼ੋਅ ਕੱਢਦੇ ਸੀ, ਇੱਕ ਦਿਨ ਆਉਂਦੇ ਸੀ, ਇੱਕ ਦਿਨ ਚੱਕਰ ਲਾ ਕੇ ਚਲੇ ਜਾਂਦੇ ਸੀ। ਕੋਈ ਇਹੋ ਜਿਹਾ ਰੈਲੀ ਵਾਲਾ ਕੋਈ ਪ੍ਰੋਗਰਾਮ ਵੱਡੇ ਸਤਰ 'ਤੇ ਇੱਕ ਅੱਧਾ ਪ੍ਰੋਗਰਾਮ ਕਰ ਦਿੱਤਾ ਜਾਂਦਾ ਤੇ ਧਾਲੀਵਾਲ ਮਜ਼ਬੂਤ ਹੁੰਦੇ, ਬੜੇ ਆਪਣੀ ਕਰ ਸਕਦੇ ਸੀ ਕਿ ਵੀ ਹਾਂ ਆਪਾਂ ਜਿੱਤਣ ਜਾ ਰਹੇ ਹਾਂ। ਬਟ ਇਹ ਇਹਨਾਂ ਦਾ ਜਿਹੜਾ ਕੌਨਫੀਡੈਂਸ ਘੱਟ ਦਿਖਾਉਂਦਾ ਜਿਹਨਾਂ ਨੇ ਵੱਡੀ ਰੈਲੀ ਨਹੀਂ ਕੀਤੀ, ਤੇ ਐਸੇ ਉਹ ਉਹਨਾਂ ਦੇ ਇੱਕ ਟਾਈਮ ਦਾ ਵੀ ਘਾਟਾ ਹੋਏਗਾ। ਦੂਜਾ ਕੇਜਰੀਵਾਲ ਵੀ ਇੱਕ ਆਏ, ਇੱਕ ਵਾਰੀ ਇੱਕ ਦਿਨ ਆਏ, ਦੋ ਦਿਨ ਜ਼ਿਆਦਾ ਦਿਨ ਮੀਟਿੰਗ ਕਰਕੇ ਚਲੇ ਗਏ। ਤੇ ਇਹ ਓਵਰਆਲ ਜੇ ਕਿਉਂਕਿ ਜੇ ਜਿੱਤਣਾ ਤੇ ਤੁਹਾਨੂੰ ਪ੍ਰਚਾਰ ਕਰਨਾ ਪੈਣਾ, ਤੇ ਪ੍ਰਚਾਰ ਦਾ ਵੀ ਆਮ ਆਦਮੀ ਪਾਰਟੀ ਨੂੰ ਘਾਟਾ ਹੋਇਆ, ਪ੍ਰਚਾਰ ਤਰੀਕੇ ਨਾਲ ਨਹੀਂ ਕਰ ਪਾਏ।
ਇਸ ਦੇ ਵਿੱਚ ਇੱਕ ਗੱਲ ਹੋਰ ਹੈ ਕਿ ਜਿਹੜੇ ਕੈਬਨਿਟ ਮੰਤਰੀਆਂ ਨੂੰ ਉਮੀਦਵਾਰ ਬਣਾਇਆ ਗਿਆ, ਕੀ ਲੱਗਦਾ ਕਿ ਉਹ ਜਿੱਤਣ ਜਾਂ ਹਾਰਨ ਉਹਨਾਂ ਦਾ ਨੁਕਸਾਨ ਹੋਏਗਾ? ਅਗਰ ਉਹ ਹਾਰ ਗਏ ਤਾਂ ਉਹਨਾਂ ਨੂੰ ਕੈਬਨਿਟ ਮੰਤਰੀ ਦੇ ਪਦ ਤੋਂ ਵੀ ਭਗਵੰਤ ਮਾਨ ਲਾਹ ਸਕਦੇ?
ਬਿਲਕੁਲ ਚਾਂਸ ਤੇ ਹੈਗੇ ਆ, ਕਿਉਂਕਿ ਜੇ ਉਹਨਾਂ ਦਾ ਅਹੁਦੇ ਚੇਂਜ, ਇਹ ਤੇ ਤੈਅ ਹੈਗਾ ਕਿ ਜੇ ਇੱਕ ਵੀ ਬੰਦਾ ਜਿੱਤਿਆ ਜਾਂ ਦੋ ਮੰਤਰੀ ਵੀ ਜਿੱਤੇ ਤੇ ਉਹਨਾਂ ਦਾ ਨਵੇਂ ਸ਼ਫਲ ਹੋਏਗਾ, ਰੀਸ਼ਫਲ ਹੋਏਗਾ, ਤੇ ਕਰਨਾ ਹੀ ਪੈਣਾ, ਉਹ ਤੇ ਨੈਚੁਰਲ ਜਿਹੀ ਗੱਲ ਹੈ। ਤੇ ਉਹਦੇ 'ਚ ਉਸੇ ਬਹਾਨੇ ਦੇ ਇਹ ਬੰਦਿਆਂ ਨੂੰ ਵੀ ਟਾਰਗੇਟ ਕਰਕੇ ਜਾਂ ਤਰੀਕੇ ਨਾਲ ਕਰਕੇ ਇਹਨਾਂ ਨੂੰ ਜਾਂ ਮੰਤਰੀ ਘਟਾਇਆ ਜਾਏਗਾ ਜਾਂ ਲਾਹਿਆ ਜਾਏਗਾ ਵੀ ਤੁਸੀਂ ਪਰਫਾਰਮੈਂਸ ਨਹੀਂ ਦੇ ਪਾਏ ਤੇ ਤੁਸੀਂ ਨਾ, ਕਿਉਂਕਿ ਜਦੋਂ ਅਸੀਂ ਇੱਥੇ ਸਾਰੇ ਵਿਧਾਇਕਾਂ ਦੀ ਮੀਟਿੰਗ ਹੋਈ, ਸਾਰੇ ਨੇਤਾਵਾਂ ਦੇ, ਵੱਡੇ ਨੇਤਾਵਾਂ ਦੀ ਕੇਜਰੀਵਾਲ ਨੇ ਮੀਟਿੰਗ ਕੀਤੀ, ਉਹਦੇ ਵਿੱਚ ਸਾਫ਼-ਸਾਫ਼ ਕਹਿ ਦਿੱਤਾ ਗਿਆ ਸੀ ਕਿ ਜਿਸ ਤਰੀਕੇ ਦਾ ਤੁਸੀਂ ਪ੍ਰਚਾਰ ਕਰਨਾ ਚਾਹੀਦਾ ਸੀ ਉਹ ਨਹੀਂ ਕਰ ਪਾ ਰਹੇ, ਤੁਸੀਂ ਮਿਹਨਤ ਦਿਖਾਓ। ਤੇ ਮਿਹਨਤ ਦਾ ਜੇ ਤੁਸੀਂ ਜਿੱਦਾਂ ਆਡੀਓ ਵਾਇਰਲ, ਉਸੇ ਚੀਜ਼ ਉਸੇ ਜਗ੍ਹਾ ਦੀ ਆਡੀਓ ਵਾਇਰਲ ਦੀ ਗੱਲ ਕਰ ਰਹੇ ਸੀ ਜੀ।
ਕਮਲ ਜੀ, ਕੀ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਕਿਹਨੂੰ ਆ ਸਕਦੀਆਂ ਵੈਸੇ?
ਬਹੁਤ ਚਾਰ ਤਰਫਾ ਚੋਣਾਂ ਦਾ ਮਾਹੌਲ ਹੈ ਔਰ ਦੇਖੋ, ਜੋ 2019 ਚ ਅਸੀਂ ਚੋਣਾਂ ਦਾ ਮਾਹੌਲ ਦੇਖਿਆ ਸੀ, ਉਹਦੇ ਨਾਲੋਂ ਐਤਕਾਂ ਅਲੱਗ ਹੈ ਜੀ, ਕਿਉਂਕਿ ਚਾਰ ਤਰਫਾ ਚਾਰ ਪਾਰਟੀਆਂ ਚੋਣਾਂ ਲੜ ਰਹੀਆਂ, ਜਿਹਦੇ 'ਚ ਕਿ ਬੜਾ ਵੱਡਾ ਜਿਹੜਾ ਮੁਕਾਬਲਾ ਵਾ ਇਸ ਨਜ਼ਰ ਆ ਰਿਹਾ, ਜਿਹਦੇ ਵਿੱਚ ਦੇਖਿਆ ਜਾਵੇ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਆਪਣੇ ਆਪ ਨੂੰ ਬੜੇ ਵੱਡੇ ਮਾਹੌਲ ਤੇ ਰਾਮ ਮੰਦਰ ਦਾ ਮੁੱਦਾ, ਕਈ ਮੁੱਦੇ ਲੈ ਕੇ ਉਹਨਾਂ ਨੇ ਚੋਣ ਪ੍ਰਚਾਰ ਕੀਤਾ ਔਰ ਕੈਂਡੀਡੇਟ ਬਾਹਰੋਂ, ਜਿਸ ਤਰ੍ਹਾਂ ਕਿ ਕਹਿੰਦੇ ਨੇ ਬਾਹਰ ਦਾ ਕੈਂਡੀਡੇਟ ਲੈ ਕੇ ਆ ਜਾਂਦੇ ਨੇ। ਉਹਨਾਂ ਨੇ ਇੱਕ ਤੇ ਜਿਹੜੇ ਸਮੁੰਦਰੀ ਜੀ ਆਏ ਨੇ ਇੱਥੇ, ਸਮੁੰਦਰੀ ਜੀ, ਲੇਕਿਨ ਉਹ ਲੋਕਲ ਬੰਦੇ ਨੇ, ਲੇਕਿਨ ਉਹਨਾਂ ਨੇ ਕੰਮ ਕੀਤਾ ਬੜੇ ਵੱਡੇ ਲੈਵਲ ਤੇ। ਪਹਿਲੇ ਨਾਲੋਂ ਉਹਨਾਂ ਨੇ ਅੱਗੇ ਨਾਲੋਂ ਬਹੁਤ ਵੋਟਰ ਜੋੜ ਲਿਆ। ਸੈਕੰਡਲੀ ਗੱਲ ਕਰੀਏ ਦੂਜੀ ਤੁਸੀਂ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਜਿਹੜਾ ਰੋਲ ਮਾਡਲ, ਜਿਹੜਾ ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਕੰਮ ਕਰਾਂਗੇ, ਪਰ ਉਹਦੇ 'ਤੇ ਕੁਛ ਖਰੇ ਨਹੀਂ ਉਤਰੇ ਔਰ ਲੋਕਾਂ ਦੀ ਜਿਹੜੀ ਅਸੀਂ ਲੋਕਾਂ 'ਚ ਮਿਲਨੇ ਆ, ਲੋਕਾਂ 'ਚ ਜਾ ਕੇ, ਤੇ ਥੋੜ੍ਹਾ ਜਿਹਾ ਇਹਨਾਂ ਦਾ ਮਾਹੌਲ ਥੋੜ੍ਹਾ ਖਰਾਬ ਆ। ਦੂਜੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੋਕਲ ਇੱਥੋਂ ਦੇ ਉਮੀਦਵਾਰ ਨੇ ਅਨਿਲ ਜੋਸ਼ੀ ਜੀ, ਅਨਿਲ ਜੋਸ਼ੀ ਨੇ ਬਹੁਤ ਵਿਕਾਸ ਕੀਤਾ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਵੀ, ਲੇਕਿਨ ਜਿਹੜੀ ਸਥਿਤੀ ਇਹ ਦੇਖਿਆ ਜਾਵੇ ਤੇ ਅਕਾਲੀ ਦਲ ਦਾ ਜਿਹੜਾ ਜਿਸ ਤਰ੍ਹਾਂ ਕਿ ਅੱਗੇ ਨਾਲ ਵੋਟਰ ਸੀ, ਜਿਹੜਾ ਪਹਿਲਾ ਵੋਟਰ ਸੀ, ਉਹ ਅੱਗੇ ਨਾਲੋਂ ਦੂਰ ਹੈ। ਔਰ ਸੈਕੰਡਲੀ ਗੱਲ, ਜਿਹੜੇ ਬੀਜੇਪੀ ਤੇ ਅਕਾਲੀ ਪਿਛਲੀ ਵਾਰੀ ਤੁਹਾਨੂੰ ਪਤਾ ਕਿ ਇਲੈਕਸ਼ਨ ਇਕੱਠੇ ਹੋ ਕੇ ਲੜੇ ਸੀ, ਇਸ ਵਾਰ ਅਲੱਗ ਅਲੱਗ ਲੜ ਰਹੇ ਨੇ, ਇਹਦਾ ਮਾਹੌਲ ਫਰਕ ਤੇ ਪਵੇਗਾ ਕੁਛ ਨਾ ਕੁਛ। ਤੇ ਜਿਹੜੀ ਕਾਂਗਰਸ ਦੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਸ਼੍ਰੀ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਦੀ ਜਿਹੜੀ ਚਰਚਾ ਦੇਖੀ ਜਾ ਰਹੀ ਹੈ, ਜਿਹੜੀ ਲੋਕਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਲੋਕ ਉਹਨਾਂ ਨੂੰ ਕਿ ਉਹਨਾਂ ਦਾ ਨਾਂ ਲੈ ਕੇ ਉਹਨਾਂ ਨਾਲ ਜਿਹੜੇ ਲੋਕ ਕਹਿੰਦੇ ਨੇ ਕਿ ਉਹ ਸਾਨੂੰ ਮਿਲਦੇ ਨੇ ਜਾਂ ਜਿਲਦੇ ਨੇ, ਜਦੋਂ ਵੀ ਵੇਖੀਏ ਨਾਂ ਲੈ ਕੇ ਪੁਕਾਰਦੇ ਨੇ। ਮੇਰਾ ਖਿਆਲ ਹੈ ਕਿ ਐਤਕਾਂ ਜਿਹੜੀ ਹਾਰ ਜਿੱਤ ਜਿਹੜੀ ਪਿਛਲੀ ਵਾਰੀ 1.5 ਲੱਖ 2 ਲੱਖ ਦੀ ਸੀ, ਇਸ ਵਕਤ ਉਹ ਮਾਹੌਲ ਨਹੀਂ ਰਹਿ ਗਿਆ। ਜਿੱਤ ਜਿਹਦੀ ਵੀ ਮਰਜ਼ੀ ਹੋਏ, ਲੇਕਿਨ ਵੋਟਰਾਂ ਦਾ ਸਿਸਟਮ ਹੈ ਉਹ ਹਜ਼ਾਰਾਂ ਦੇ ਵਿੱਚ ਹੀ ਹੋਏਗਾ।
ਗਿੱਲ ਸਾਹਿਬ, ਕੀ ਲੱਗਦਾ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਕਿਹਨੂੰ ਆ ਸਕਦੀਆਂ ਵਾ, ਕਿਉਂਕਿ ਚਾਰ ਤਰਫਾ ਮੁਕਾਬਲਾ ਵਾ, ਅਕਾਲੀ ਦਲ ਕੀ ਲੱਗਦਾ ਕਿ ਰੇਸ ਦੇ ਵਿੱਚ ਹਲੇ ਵੀ ਹੈਗਾ?
ਦੇਖੋ, ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਬਹੁਤ ਜ਼ਿਆਦਾ ਹਾਸ਼ੀਏ 'ਤੇ ਆ ਚੁੱਕਾ ਔਰ ਇਸ ਵੇਲੇ ਉਸ ਦਾ ਰਿਵਾਈਵ ਕਰਨਾ ਜਿਹੜਾ ਬੜਾ ਔਖਾ ਵਾ, ਕਿਉਂਕਿ ਆਹ ਜਿਹੜੀਆਂ ਚੋਣਾਂ ਵਾ ਇਹਦੇ ਵਿੱਚ ਦੇਖੋ, ਇੱਕ ਆਪਾਂ ਕਹਿ ਲਈਏ ਕਿ ਬਠਿੰਡੇ ਦੀ ਸੀਟ ਜਿੱਤ ਜਾਣਗੇ ਤੇ ਅਕਾਲੀ ਦਲ ਰਿਵਾਈਵ ਕਰ ਜਾਏਗਾ, ਉਹ ਨਹੀਂ ਹੈਗਾ। ਸਿਰਫ ਬਠਿੰਡੇ ਦਾ ਸੀਟ ਨਹੀਂ, ਹੋਰ ਵੀ ਸੀਟਾਂ ਜਿਹੜੀਆਂ ਜਿੱਤਣੀਆਂ ਬਹੁਤ ਜ਼ਰੂਰੀ ਨੇ ਔਰ ਕਿਤੇ ਵੀ ਜਿਹੜਾ ਇੱਦਾਂ ਦਾ ਵੱਡਾ ਮੁਕਾਬਲਾ ਨਜ਼ਰ ਨਹੀਂ ਆ ਰਿਹਾ ਜਿਹਦੇ ਵਿੱਚ ਸਿਵਾਏ ਬਠਿੰਡੇ ਨੂੰ ਲੈ ਕੇ ਕਿ ਜਿੱਥੇ ਕਿ ਜ਼ਿਆਦਾ ਐਜ ਜਿਹੜਾ, ਕਿਉਂਕਿ ਉਹਦੇ ਵਿੱਚ ਜਿਹੜੀ ਸੀਟ ਸਵੈਪਿੰਗ ਇੱਕ ਤਰ੍ਹਾਂ ਦੀ ਹੋਈ ਹੈ ਕਾਂਗਰਸ ਵੱਲੋਂ, ਜਿਹੜਾ ਉਹ ਉੱਥੇ ਜਿਹੜਾ ਵਾ ਰਾਜਾ ਵੜਿੰਗ ਦੀ ਧਰਮ ਪਤਨੀ ਨੂੰ ਖੜ੍ਹਾ ਕਰਨ ਦੀ ਪਹਿਲੋਂ ਗੱਲ ਕੀਤੀ ਜਾ ਰਹੀ ਸੀ, ਇਸੇ ਕਰਕੇ ਉਸ ਸੀਟ ਨੂੰ ਲੈ ਕੇ ਪੰਗੇ ਵੀ ਬੜੇ ਪਏ, ਬੜੀ ਲੇਟ ਅਨਾਉਂਸ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਜ਼ਾਹਿਰ ਤੌਰ 'ਤੇ ਅਕਾਲੀ ਦਲ ਜਿਹੜਾ ਬੁਰੀ ਤਰ੍ਹਾਂ ਨਾਲ ਦੁਚੱਤੀ ਦੇ ਵਿੱਚ ਹੈ, ਵੱਡੇ ਲੀਡਰ, ਸੀਨੀਅਰ ਲੀਡਰ ਜਿਹੜੇ ਆ ਉਹ ਪੂਰਾ ਪ੍ਰੋਪਰ ਜਿਹੜਾ ਉਹ ਸਾਥ ਨਹੀਂ ਦੇ ਰਹੇ ਤੇ ਇਸ ਕਰਕੇ ਜਿਹੜਾ ਖਾਸ ਤੌਰ 'ਤੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤੇ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਦੀ ਪਾਰਟੀ ਮੰਨਿਆ ਜਾਂਦਾ ਸੀ, ਇੱਕ ਪੰਥਕ ਪਾਰਟੀ ਹੋਣ ਦਾ, ਔਰ ਇੱਥੋਂ ਤੱਕ ਕਿ ਹੁਣ ਜਿਹੜੀ ਜ਼ਿਆਦਾ ਪੰਥਕ ਨੇ ਵਿਰਸਾ ਸਿੰਘ ਵਲਟੋਹਾ ਜਿਹੜੇ, ਉੱਥੇ ਵੀ ਸੀਟ ਦੇਖੋ ਕਿਵੇਂ ਫਸੀ ਹੋਈ ਹੈ ਤੇ ਜ਼ਾਹਿਰ ਤੌਰ 'ਤੇ ਜਿਹੜਾ ਅਕਾਲੀ ਦਲ ਹੈ ਉਹ ਕੋਈ ਬਹੁਤਾ ਜ਼ਿਆਦਾ ਜਿਹੜਾ ਪਰਫੋਰਮਿੰਗ ਨਜ਼ਰ ਨਹੀਂ ਆ ਰਿਹਾ। ਔਰ ਦੂਸਰੇ ਨੰਬਰ ਤੇ ਜੇ ਗੱਲ ਕਰੀਏ ਆਪਾਂ ਟੋਟਲ, ਜੇ ਆਪਾਂ ਇਨ ਟੋਟਲ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਜ਼ਾਹਿਰ ਤੌਰ ਤੇ ਸੀਟਾਂ ਦੇ ਸਿਲਸਿਲੇ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਹੀ ਮੁਕਾਬਲਾ ਨਜ਼ਰ ਆ ਰਿਹਾ ਔਰ ਕਾਫੀ ਵੱਡੀ ਟੱਕਰ ਜਿਹੜੀ ਆ ਉਹ ਦੋਵਾਂ ਦੇ ਵਿੱਚ ਨਜ਼ਰ ਆਏਗੀ।
ਅੰਮ੍ਰਿਤਪਾਲ ਦੀ ਸੀਟ ਦਾ ਕਿਵੇਂ ਦੇਖਦੇ ਹੋ? ਸੀਟ ਫਸੀ ਹੈ, ਪੰਥਕ ਹਲਕਾ ਵਾ ਖਡੂਰ ਸਾਹਿਬ, ਕੀ ਲੱਗਦਾ ਕਿ ਅੰਮ੍ਰਿਤਪਾਲ ਨੂੰ ਫਾਇਦਾ ਮਿਲੇਗਾ ਇਸ ਸੀਟ ਦਾ, ਜਿੱਤ ਸਕਦੇ?
ਦੇਖੋ, ਗੱਲ ਫੇਰ ਉਹੀ ਆ ਜਾਂਦੀ ਹੈ ਕਿਉਂਕਿ ਜਿਹੜਾ ਜਿਹੜਾ ਮੁਕਾਬਲਾ ਵਾ ਉੱਥੇ ਪੰਥਕ ਵੋਟ ਡਿਵਾਈਡ ਹੋਣੀ ਆ ਬਹੁਤ ਬੁਰੀ ਤਰ੍ਹਾਂ, ਔਰ ਮੈਨੂੰ ਲੱਗਦਾ ਕਿ ਉਸ ਲਿਹਾਜ਼ ਨਾਲ ਜਿਹੜਾ ਜੀਰਾ ਸਾਹਿਬ ਆ ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲ ਸਕਦਾ ਵਾ ਕਿ ਜਿਹੜੀ ਪੰਥਕ ਵੋਟ ਆ ਲਗਭਗ ਡਿਵਾਈਡ ਹੋ ਜਾਣੀ ਆ।
ਜੇ ਪੰਥਕ ਵੋਟ ਡਿਵਾਈਡ ਹੋਏਗੀ ਤੇ ਨੁਕਸਾਨ ਅਕਾਲੀ ਦਲ ਦਾ ਹੋਏਗਾ, ਕਿਉਂਕਿ ਅਕਾਲੀ ਦਲ ਉੱਥੋਂ ਹਮੇਸ਼ਾ ਪੰਥਕ ਵੋਟ ਹੀ ਲੈ ਕੇ ਜਾਂਦਾ।
ਅਕਾਲੀ ਦਲ ਨੂੰ ਤਾਂ ਬਹੁਤ ਵੱਡਾ ਨੁਕਸਾਨ ਹੈ ਇਹ 'ਚ ਤੇ। ਦੇਖੋ, ਇਹ ਚੀਜ਼ ਜਗ ਜ਼ਾਹਿਰ ਹੈ ਔਰ ਇਹ ਵਲਟੋਹਾ ਸਾਹਿਬ ਐਵੇਂ ਨਹੀਂ ਇੰਨਾ ਤਰਲੋ ਮੱਛੀ ਹੋ ਰਹੇ, ਐਵੇਂ ਨਹੀਂ ਜਿਹੜੇ ਵੱਡੇ ਵੱਡੇ ਬਿਆਨ ਆ ਰਹੇ। ਔਰ ਅੰਮ੍ਰਿਤਪਾਲ ਸਿੰਘ ਬਾਰੇ ਜਿਸ ਬਾਰੇ ਕੋਈ ਗੱਲ ਕਰਨ ਤੋਂ ਪਹਿਲਾਂ ਝੱਕਦਾ ਸੀਗਾ, ਖੁੱਲ੍ਹੇ ਤੌਰ ਤੇ ਉਹਨਾਂ ਨੇ ਬਿਆਨਾਤ ਦਿੱਤੇ ਨੇ, ਪੂਰੇ ਗੱਜ ਵੱਜ ਕੇ ਬਿਆਨਾਤ ਦਿੱਤੇ ਨੇ। ਤੇ ਇਹ ਚੀਜ਼ ਜਿਹੜੀ ਇਕੁਏਸ਼ਨ ਨਜ਼ਰ ਆਉਂਦੀ ਹੈ ਉਹਦੇ ਵਿੱਚ ਇਸ ਢੰਗ ਨਾਲ, ਇਸ ਪੁਆਇੰਟ ਆਫ View ਨਾਲ ਕਿ ਜੀਰਾ ਜੇ ਤੇ ਪੂਰਾ ਖਡੂਰ ਸਾਹਿਬ ਜਿਹੜਾ ਵਾ, ਹਾਲਾਂਕਿ ਪੰਥਕ ਹਲਕਾ ਵਾ, ਪੂਰਾ ਖਡੂਰ ਸਾਹਿਬ ਅੰਮ੍ਰਿਤਪਾਲ ਦੇ ਹੱਕ 'ਚ ਭੁਗਤ ਜਾਂਦਾ ਜਾਂ ਇੱਕ ਪਾਸੇ ਭੁਗਤਦਾ, ਇੱਕ ਪਾਸੇ ਭੁਗਤਣਾ ਨਹੀਂ ਆ, ਤਾਂ ਉਸ ਚੀਜ਼ ਦਾ ਫਾਇਦਾ ਜਿਹੜਾ ਉਹ ਕੁਲਦੀਪ ਸਿੰਘ ਜੀਰਾ ਨੂੰ ਹੋ ਸਕਦਾ।
ਪੰਜਾਬ ਦੇ ਵਿੱਚ ਬਹੁਤ ਆਪਾਂ ਹੁਣ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਪੰਜਾਬ ਦੇ ਵਿੱਚ ਕੁੱਲ ਕੀ ਲੱਗਦਾ ਭਾਜਪਾ ਦੇ ਪਾਲੇ 'ਚ ਕਿੰਨੀਆਂ ਸੀਟਾਂ ਆ ਸਕਦੀਆਂ ਵਾ, ਕੀ ਆਈਡੀਆ ਲਾ?
ਭਾਜਪਾ ਦੇ ਪਾਲੇ 'ਚ 2-3 ਸੀਟਾਂ ਤੇ ਜਿਹੜੀਆਂ ਵਾ ਉਹ ਆਉਣ ਦੀ ਉਮੀਦ ਹੈਗੀ ਹੈ। ਕਿ ਹੁਸ਼ਿਆਰਪੁਰ ਦੀ ਸੀਟ ਆ ਸਕਦੀ ਹੈ, ਗੁਰਦਾਸਪੁਰ ਦਾ ਵੀ ਕਿਤੇ ਨਾ ਕਿਤੇ ਥੋੜ੍ਹੇ ਬਹੁਤੇ ਚਾਂਸਸ ਹੈਗੇ ਨੇ ਜਿਹੜੀ ਕਿ ਸੀਟ ਆ ਸਕਦੀ ਆ। ਇਹ ਦੋ ਸੀਟਾਂ ਦਾ ਤੇ ਆਪਾਂ ਪ੍ਰੈਡਿਕਟ ਕਰ ਸਕਦੇ ਹਾਂ, ਕਿਤੇ ਇੱਕ ਹੋਰ ਜਗ੍ਹਾ ਤੋਂ ਕਿਤੇ ਕੋਈ ਦਾਅ ਲੱਗ।
ਲੁਧਿਆਣਾ ਸਾਂਸਦ ਰਵਨੀਤ ਬਿੱਟੂ ਦੀ ਵੀ ਟੱਕਰ ਕਾਫੀ ਕੜੀ ਹੈ, ਕੀ ਲੱਗਦਾ ਕਿ ਭਾਜਪਾ ਦੇ ਵਿੱਚ ਜਾ ਕੇ ਉਹਨਾਂ ਦਾ ਨੁਕਸਾਨ ਹੋਇਆ?
ਦੇਖੋ, ਭਾਜਪਾ ਦੇ ਵਿੱਚ ਦੇਖੋ ਜਿਹੜੇ ਆਪਣੇ ਬਿੱਟੂ ਸਾਹਿਬ ਨੇ ਕਿ ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ ਉਹ ਪਹਿਲੋਂ ਵੀ ਉਹੀ ਸੀਗੀ, ਕਿਉਂਕਿ ਜਿਹੜੇ ਬੇਅੰਤ ਸਿੰਘ ਨੇ, ਮਰਹੂਮ ਬੇਅੰਤ ਸਿੰਘ ਨੇ, ਉਹ ਜਿਹੜੀ ਉਹਨਾਂ ਦੀ ਲੀਗੇਸੀ ਨੂੰ ਲੈ ਕੇ ਅੱਗੇ ਚੱਲੇ ਨੇ। ਉਹ ਹਿੰਦੂ ਵੋਟਰ ਜਿਹੜਾ ਵਾ ਉਹਨਾਂ ਨੂੰ ਵੋਟ ਪਾਉਂਦਾ ਰਿਹਾ ਵਾ ਬਿੱਟੂ ਉਹਨਾਂ ਨੂੰ, ਤਾਂ ਉਹ ਹਿੰਦੂ ਵੋਟਰ ਜਿਹੜਾ ਵਾ ਉਹ ਪਹਿਲੇ ਨਾਲੋਂ ਹੋਰ ਜ਼ਿਆਦਾ ਜੁੜਿਆ, ਆਪਾਂ ਕਹਿ ਸਕਦੇ ਹਾਂ ਕਿ ਪਹਿਲੇ ਨਾਲੋਂ ਜ਼ਿਆਦਾ ਜੁੜਿਆ ਹੋ ਸਕਦਾ ਵਾ। ਔਰ ਜ਼ਾਹਿਰ ਤੌਰ 'ਤੇ ਜਿਹੜੇ ਕਾਂਗਰਸੀ ਆ, ਜਿਹੜੇ ਕੱਟੜ ਕਾਂਗਰਸੀ ਆ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਬਿੱਟੂ ਨੂੰ ਲੈ ਕੇ ਬਹੁਤ ਜ਼ਿਆਦਾ ਨਿਰਾਸ਼ਾ ਵਾ, ਕਿਉਂਕਿ ਬਿੱਟੂ ਇੱਕ ਬਹੁਤ ਵੱਡੀ ਲੈਗੇਸੀ ਲੈ ਕੇ ਤੁਰਿਆ ਆਇਆ ਸੀਗਾ, ਇੱਕ ਪਰਿਵਾਰ ਜਿਹੜਾ ਬਹੁਤ ਵੱਡਾ ਕਾਂਗਰਸ ਦਾ ਜਿਹੜਾ ਥੰਮ ਜਿੱਦਾਂ ਆਪਾਂ ਕਹਿ ਸਕਦੇ ਹਾਂ ਉਹ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਨਿਰਾਸ਼ਾ ਜ਼ਰੂਰ ਆ। ਦੂਸਰੇ ਨੰਬਰ 'ਤੇ ਇਹ ਆ, ਰਾਜਾ ਵੜਿੰਗ ਜਦੋਂ ਉੱਥੇ ਜਾਂਦੇ ਨੇ, ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਔਰ ਪ੍ਰਧਾਨ ਨੂੰ ਪਰਫਾਰਮੈਂਸ ਦਿਖਾਉਣਾ ਜਿਹੜਾ ਉਹ ਹਰ ਇੱਕ ਦਾ ਕੰਮ ਹੁੰਦਾ ਕਿ ਅਸੀਂ ਪ੍ਰਧਾਨ ਨੂੰ ਪਰਫਾਰਮੈਂਸ ਦਿਖਾਣੀ ਆ। ਉਸ ਚੀਜ਼ ਦੇ ਮੱਦੇਨਜ਼ਰ ਟੱਕਰ ਕੜੀ ਆ। ਜਿੱਦਾਂ ਮੈਂ ਪ੍ਰਤਾਪ ਬਾਜਵਾ ਹੋਣਾਂ ਦਾ ਬਿਆਨ ਦੇਖ ਰਿਹਾ ਸੀਗਾ, ਪ੍ਰਤਾਪ ਬਾਜਵਾ ਹੋਣਾਂ ਬਿਆਨ ਦੇ ਰਹੇ ਸੀ ਕਿ ਬਿੱਟੂ ਜਿਹੜਾ ਵਾ ਤੀਜੇ ਨੰਬਰ 'ਤੇ ਆਊਗਾ, ਕਿ ਪਹਿਲੇ ਨੰਬਰ 'ਤੇ ਉਹ ਗਿਣਦੇ ਨੇ ਕਾਂਗਰਸ ਨੂੰ, ਦੂਜੇ ਨੰਬਰ 'ਤੇ ਉਹ ਗਿਣਦੇ ਨੇ ਆਮ ਆਦਮੀ ਪਾਰਟੀ ਨੂੰ, ਤੀਸਰੇ ਨੰਬਰ 'ਤੇ ਬਿੱਟੂ ਨੂੰ ਗਿਣਦੇ ਨੇ। ਪਰ ਇੰਨਾ ਸੌਖਾ ਨਹੀਂ ਆ, ਇੰਨਾ ਸੌਖਾ ਨਹੀਂ ਆ ਬਿੱਟੂ ਨੂੰ ਤੀਜੇ ਨੰਬਰ 'ਤੇ ਲਿਆਉਣਾ।
ਹਾਲਾਂਕਿ ਜਿਹੜੀਆਂ ਹੁਣ ਤੱਕ ਰਿਪੋਰਟ ਆਈਆਂ ਨੇ, ਜਿਹੜੀਆਂ ਰਿਪੋਰਟਸ ਆਈਆਂ ਨੇ, ਕਿਤੇ ਨਾ ਕਿਤੇ ਐਜ ਜਿਹੜਾ ਵਾ ਉਹ ਰਾਜਾ ਵੜਿੰਗ ਦਾ ਨਜ਼ਰ ਆ ਰਿਹਾ ਵਾ, ਕਿਉਂਕਿ ਵੋਟ ਜਿਹੜੀ ਆ ਉਹ ਜਿਹੜੀ ਆ ਵੋਟ ਸ਼ੇਅਰਿੰਗ ਜਦੋਂ ਹੁੰਦੀ ਆ, ਉਹ ਗੱਲ ਫਿਰ ਘੁੰਮ ਫਿਰ ਕੇ ਉੱਥੇ ਆ ਜਾਂਦੀ ਆ ਕਿ ਇਕੁਏਸ਼ਨ ਚਾਰ ਕੋਨੇ ਦੀ ਆ, ਚਾਰ ਕੋਨੇ ਮੁਕਾਬਲੇ ਦੀ ਆ। ਹੁਣ ਸ਼ਹਿਰਾਂ ਦੇ ਵਿੱਚ ਉੱਥੇ ਵੋਟਰ, ਸ਼ਹਿਰਾਂ ਦੀ ਗਿਣਤੀ ਕਰੀਏ ਤਾਂ ਜਿਸ ਤਰ੍ਹਾਂ ਬੀਜੇਪੀ ਦੀ ਬਾਕੀ ਥਾਵਾਂ 'ਤੇ ਸਥਿਤੀ ਆ, ਉਹ ਸਥਿਤੀ ਉੱਥੇ ਆ ਕਿ ਸ਼ਹਿਰ ਦੇ ਵਿੱਚ ਬੀਜੇਪੀ ਨੂੰ ਜਿਹੜੇ ਆ ਵੋਟ ਚੰਗੇ ਮਿਲ ਸਕਦੇ ਆ, ਸੰਭਾਵਨਾ ਹੈਗੀ ਆ। ਪਰ ਪਿੰਡਾਂ ਦੇ ਵਿੱਚ ਜਿਹੜੀ ਆ, ਪਿੰਡਾਂ ਦੇ ਵਿੱਚ ਇੱਥੇ ਵੀ ਅੰਮ੍ਰਿਤਸਰ ਦੀ ਵੀ ਗੱਲ ਹੈ, ਜੇ ਪਿੰਡਾਂ ਦੇ ਵਿੱਚ ਜ਼ਿਆਦਾ ਵੋਟ ਡਿਵਾਈਡ ਹੋ ਗਈ, ਅੱਧੀ ਅੱਧੀ ਵੋਟ ਖੜਦੇ ਆ, ਤਾਂ ਉਸ ਪੋਜੀਸ਼ਨ ਦੇ ਵਿੱਚ ਬਿੱਟੂ ਨੂੰ ਫਾਇਦਾ ਹੋਏਗਾ। ਅੰਮ੍ਰਿਤਸਰ ਦੀ ਵੀ ਗੱਲ ਇਹੀ ਆ, ਅੰਮ੍ਰਿਤਸਰ ਦੇ ਵਿੱਚ ਵੋਟ ਜਿਹੜੀ ਆ ਬਹੁਤ ਬੁਰੀ ਤਰ੍ਹਾਂ ਨਾਲ ਡਿਵਾਈਡ ਹੋਣੀ ਆ। ਧਾਲੀਵਾਲ ਸਾਹਿਬ ਜੱਟ ਸਿੱਖ ਕੈਂਡੀਡੇਟ ਨੇ, ਔਜਲਾ ਜੱਟ ਸਿੱਖ ਕੈਂਡੀਡੇਟ ਨੇ, ਤਰਨਜੀਤ ਸੰਧੂ ਜੱਟ ਸਿੱਖ ਕੈਂਡੀਡੇਟ ਨੇ, ਠੀਕ ਹੈ ਜੀ, ਅਨਿਲ ਜੋਸ਼ੀ ਇੱਕ ਪੰਥਕ ਪਾਰਟੀ ਦੇ ਹਿੰਦੂ ਕੈਂਡੀਡੇਟ ਨੇ। ਸੋ ਇਹ ਜਿਹੜੀਆਂ ਚੀਜ਼ਾਂ, ਔਰ ਜਿਹੜੇ ਤਰਨਜੀਤ ਸੰਧੂ ਨੇ ਇੱਕ ਹਿੰਦੂ ਪਾਰਟੀ ਦੇ, ਹਿੰਦੂ ਪਾਰਟੀ ਕਹਿੰਦੇ ਨਾ ਆਮ ਤੌਰ 'ਤੇ ਆਪਾਂ ਭਾਜਪਾ ਨੂੰ, ਉਹਦੇ ਜੱਟ ਸਿੱਖ ਕੈਂਡੀਡੇਟ ਨੇ। ਸੋ ਇੱਦਾਂ ਦੀ ਇਕੁਏਸ਼ਨ ਜਿਹੜੀ ਅੰਮ੍ਰਿਤਸਰ ਬਣੀ ਹੋਈ ਆ, ਬਹੁਤ ਮਤਲਬ ਬੁਰੀ ਤਰ੍ਹਾਂ ਨਾਲ ਪਿੰਡਾਂ ਦੇ ਵਿੱਚ ਵੋਟ ਡਿਵਾਈਡ ਹੋਣੀ ਆ। ਔਰ ਜੇ ਭਾਜਪਾ ਸ਼ਹਿਰ ਦਾ ਪੂਰਾ ਵੋਟਰ ਚੰਗੀ ਤਰ੍ਹਾਂ ਭੁਗਤਾ ਲੈਂਦੀ ਹੈ ਤੇ ਫਿਰ ਭਾਜਪਾ ਦਾ ਐਜ ਵੀ ਹੋ ਸਕਦਾ ਹੈ। ਗਰਮੀ ਬੜੀ ਹੈ, ਸ਼ਹਿਰੀਆਂ ਨੂੰ ਕੱਢਣਾ ਬੜਾ ਔਖਾ ਹੈ। ਹੁਣ ਦੇਖਦੇ ਹਾਂ ਕਿ ਸ਼ਹਿਰੀਆਂ ਨੂੰ ਕੱਢ ਪਾਉਂਦੇ ਕਿ ਨਹੀਂ ਵੋਟਾਂ ਪਾਉਣ ਲਈ, ਉਸ ਚੀਜ਼ ਦਾ ਐਜ ਹੋ ਸਕਦਾ।
ਵਿਕਰਮ ਜੀ, ਕੀ ਲੱਗਦਾ ਹੈ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਕਿਹਨੂੰ ਆ ਸਕਦੀਆਂ?
ਦੇਖੋ, ਕਾਂਗਰਸ ਤੇ ਆਪ ਦੇ ਵਿੱਚ ਟੱਕਰ ਹੈ ਤੇ ਮੈਨੂੰ ਜੇ ਲੱਗਦਾ ਆਪ ਦੀ ਘੱਟੋ ਘੱਟ 10 ਸੀਟਾਂ 'ਤੇ ਟੱਕਰ ਹੈਗੀ ਹੈ ਦੂਜੀਆਂ ਪਾਰਟੀਆਂ ਨਾਲ, ਕਾਂਗਰਸ ਨਾਲ, ਬੀਜੇਪੀ ਨਾਲ, ਅਤੇ ਦੋ ਸੀਟਾਂ ਜਿਹੜੀਆਂ ਹੈਗੀਆਂ ਉਹ ਉਹਨਾਂ ਤੋਂ ਬਾਹਰ ਹੈ, ਮਤਲਬ ਉਹ ਲੜਨ ਦੇ ਚਾਂਸ ਉੱਥੇ ਹੈਗੇ ਨਹੀਂ ਉਹਦੇ ਚਾਂਸ ਉਹਨਾਂ ਦੇ। ਜਿਹਦੇ ਇੱਕ ਲੁਧਿਆਣਾ ਵੀ ਸੀਟ ਹੈਗੀ ਇਹਦੇ ਵਿੱਚ, ਫਤਿਹਗੜ੍ਹ ਸਾਹਿਬ ਵੀ ਉਹਦੇ ਵਿੱਚ ਹੈਗੀ ਹੈ।
ਕਿਹੜੀ ਕਿਹੜੀ?
ਅਤੇ ਜਿਹੜਾ ਆਪਾਂ ਗੱਲ ਕਰੀਏ ਬਾਕੀ ਕਾਂਗਰਸ ਦੀ ਸਟਰੋਂਗ ਹੋਏਗੀ, ਪਰ ਆਪਸ 'ਤੇ ਪਲੱਸ ਇਹਦੇ ਵਿੱਚ ਇਹ ਹੋਏਗਾ ਕਿ ਉਹਨਾਂ ਦੀ ਪਹਿਲੇ ਕੋਈ ਸੀਟ ਨਹੀਂ ਸੀ ਰਿੰਕੂ ਤੋਂ ਇਲਾਵਾ, ਜਿਹੜਾ ਆਪਾਂ ਰਿੰਕੂ ਵੀ ਛੱਡ ਕੇ ਚਲਾ ਗਿਆ, ਅਤੇ ਜਿੰਨੀਆਂ ਵੀ ਆਉਣਗੀਆਂ ਉਹਨਾਂ ਦੀਆਂ ਪਲੱਸ ਹੀ ਹੈ। ਪਰ ਉਹ ਕਿਤੇ ਨਾ ਕਿਤੇ ਫਿਰ ਵੀ ਉਹ ਸੋਚਣ ਨੂੰ ਮਜਬੂਰ ਹੋਣਗੇ ਕਿ ਅਸੀਂ ਕੰਮ ਠੀਕ ਕਰ ਰਹੇ ਹਾਂ ਕਿ ਨਹੀਂ ਕਰ ਰਹੇ, ਕਿਉਂਕਿ ਜਿਹੜੇ ਮਾਰਜਨ ਜਿੱਤ ਦਾ ਹੋਏਗਾ ਬੜਾ ਘੱਟ ਹੀ ਹੋਏਗਾ। ਔਰ ਇਹ ਜੇ 10 ਸੀਟਾਂ ਦੀ ਗੱਲ ਕਰ ਰਹੇ ਹਾਂ, ਇਹਨਾਂ ਦੇ ਵਿੱਚੋਂ 3 ਸੀਟਾਂ ਹੀ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਆਪਾਂ ਉਹ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਆਪ ਦੇ ਪੱਖ 'ਚ ਹੈਗੀਆਂ, ਅਤੇ ਉਹ ਬਾਕੀ ਟੱਕਰ ਹੀ ਹੈ ਜਿਹੜੀ। ਇੱਕ ਮਿੰਟ ਸਰ, ਮੈਂ ਥੋੜ੍ਹਾ ਉਹ ਨਾਮ ਨਹੀਂ ਹੋ ਪਾਏਗਾ। ਅਤੇ ਉਹ ਇੱਦਾਂ ਹੀ ਸਥਿਤੀ 3 ਸੀਟਾਂ ਦੀ ਗੱਲ ਕਰ ਦਈਏ, ਅਤੇ ਉਹ ਉਸ ਤੋਂ ਇਲਾਵਾ ਜਿਹੜੀਆਂ ਬੀਜੇਪੀ ਵੀ 3 ਦੀ ਟੱਕਰ 'ਚ ਹੈਗੀ ਹੈ, ਇੱਕ ਅੱਧੀ ਜਿਹੜੇ ਹੁਸ਼ਿਆਰਪੁਰ ਸਰ ਨੇ ਕਿਹਾ ਕਿ ਬਈ ਹਾਂ ਇਹ ਹੋ ਸਕਦਾ, ਬਾਕੀ ਦੋ ਇੱਦਾਂ ਲੁਧਿਆਣੇ ਦੀ ਗੱਲ ਕਰ ਲਈਏ ਅਤੇ ਆਪਾਂ ਇੱਥੇ ਗੁਰਦਾਸਪੁਰ ਦੀ ਗੱਲ ਕਰ ਲਈਏ, ਗੁਰਦਾਸਪੁਰ 'ਚ ਵੀ ਕਾਂਗਰਸ ਕੈਂਡੀਡੇਟ ਮਜ਼ਬੂਤ ਹੈ। ਲੋਕੀ ਓਵਰਆਲ ਭਾਜਪਾ ਦਾ ਜਿਹੜਾ ਆਪਾਂ ਗੁਰਦਾਸਪੁਰ ਦੀ ਡਾਵਾਂਡੋਲ ਸਥਿਤੀ ਦੀ ਗੱਲ ਕਰ ਰਹੇ ਹਾਂ, ਉਹ ਤਾਂ ਹੈ ਕਿਉਂਕਿ ਜਿਹੜਾ ਵਪਾਰੀ ਵਰਗ ਹੈ ਨਾ, ਵਪਾਰੀ ਵਰਗ ਜੇ ਬੀਜੇਪੀ ਤੋਂ ਥੋੜ੍ਹਾ ਨਾਰਾਜ਼ ਹੈ, ਉਹ ਵਪਾਰਿਕ ਮੰਦੀ ਤੋਂ ਲੈ ਕੇ ਇੰਡਸਟਰੀ ਲੈ ਕੇ, ਉਸ ਕਾਰਨ ਥੋੜ੍ਹਾ ਸਥਿਤੀ ਉਹਦੀ ਡਾਵਾਂਡੋਲ ਹੋ ਰਹੀ ਹੈ। ਬਾਕੀ ਜਿਹੜੀ ਵੋਟ ਰਾਮ ਮੰਦਿਰ ਦੇ ਨਾਮ ਆਣੀ ਸੀ, ਉਹ ਮੇਰੇ ਖਿਆਲ ਨਾਲ ਵਪਾਰੀ ਵਰਗ ਨੇ ਤੋੜ ਲੈਣੀ ਹੈ ਉਸੇ ਚੀਜ਼ ਨਾਲ। ਅਤੇ ਉਹ ਇੱਦਾਂ ਹੀ ਇੱਕ ਨਿਰਦਲੀ ਖਡੂਰ ਸਾਹਿਬ ਜਿਹੜਾ ਅੰਮ੍ਰਿਤਪਾਲ ਦੀ ਸਥਿਤੀ ਹੈ ਥੋੜ੍ਹੀ ਮਜ਼ਬੂਤ ਦਿਖ ਰਹੀ ਹੈ, ਅਤੇ ਉਹ ਆਪ ਦੇ ਹੱਥੋਂ ਨਿਕਲਦੀ ਨਿਕਲਦੀ ਹੈ, ਉਹ ਤਾਂ ਹੈ ਹੀ ਲੱਗਦੀ ਵੀ ਹੈ। ਬਾਕੀ ਇੱਕ ਸੀਟ ਹੋਰ ਹੈ, ਉਹਦੀ ਸਥਿਤੀ ਮੈਨੂੰ ਜ਼ਿਆਦਾ ਕਲੀਅਰ ਨਹੀਂ ਤੇ ਮੈਂ ਦੱਸ ਦਾਂਗਾ।
ਕਮਲ ਜੀ, ਤੁਹਾਨੂੰ ਕੀ ਲੱਗਦਾ ਹੈ, ਕਿੰਨੀ ਸੀਟ ਕਿਹਦੇ ਪਾਲੇ 'ਚ, ਝੋਲੀ ਦੇ ਵਿੱਚ ਪੈ ਸਕਦੀ?
ਦੇਖੋ ਜੀ, ਇਸ ਵਕਤ ਪੰਜਾਬ ਦੇ ਵਿੱਚ ਜਿਹੜਾ ਮੁਕਾਬਲਾ ਵਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਔਰ ਜਿਹੜੀਆਂ ਰੂਰਲ ਪਾਰਟੀ ਹੁੰਦੀ, ਤੁਹਾਨੂੰ ਪਤਾ ਉਹਨੂੰ ਤੇ ਕੁਛ ਨਾ ਕੁਛ ਤਾਂ ਬੈਨੀਫਿਟ ਹੁੰਦਾ ਹੀ ਆ। ਹਾਂ, ਜਿਹੜੀ ਕਾਂਗਰਸ ਪਾਰਟੀ ਹੈ ਉਹ ਇਸ ਵਕਤ ਮੇਰੇ ਹਿਸਾਬ ਨਾਲ 8-10 ਸੀਟਾਂ 'ਤੇ ਲੀਡ ਕਰ ਰਹੀ ਹੈ। ਔਰ ਸੈਕੰਡਲੀ ਦੇਖਿਆ ਜਾਵੇ ਤੁਸੀਂ ਲੁਧਿਆਣਾ ਦੀ, ਮੇਰੇ ਭਾਜੀ ਨੇ ਗੱਲ ਕੀਤੀ ਹੈ, ਲੁਧਿਆਣਾ ਸੀਟ 'ਤੇ ਜਿਹੜੀ ਕਾਂਗਰਸ ਦੀ ਤੇ ਬੀਜੇਪੀ ਦੀ ਟੱਕਰ ਹੈ, ਬਹੁਤ ਭਾਰੀ ਟੱਕਰ ਹੈ ਉਹਦੇ 'ਚ। ਲੇਕਿਨ ਮੈਂ ਦੇਖਿਆ ਕਿ ਜਿਹੜੀ ਕਾਂਗਰਸ ਪਾਰਟੀ ਦਾ ਉਹ ਜਿਹੜਾ ਉੱਥੇ ਇੱਕ ਸਤੰਭ ਹੈ, ਉਹਦੇ ਵਿੱਚ ਜਦੋਂ ਦੇ ਮੈਨੂੰ ਪਤਾ ਲੱਗਾ ਕਿ ਦੋ ਬੈਂਸ ਭਰਾ ਜਿਹੜੇ ਉੱਥੇ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਨੇ, ਉਹਨਾਂ ਦੇ ਵੀ ਉਹਨਾਂ ਕਾਂਗਰਸ ਸ਼ਾਮਲ ਹੋ ਗਏ ਨੇ। ਔਰ ਜਦੋਂ ਦੇ ਉਹ ਸ਼ਾਮਲ ਹੋਏ ਨੇ, ਉਹਦੇ ਨਾਲ ਜਿਹੜੀ ਲੋਕਾਂ ਦਾ ਕਿਆਸ ਹੈ ਕਿ ਜਿਹੜੀ ਕਾਂਗਰਸ ਪਾਰਟੀ ਉੱਥੇ ਹੋਰ ਸਟਰੋਂਗ ਹੋਈ ਹੈ। ਔਰ
ਨਹੀਂ, ਉਹ ਭਾਰਤ ਭੂਸ਼ਣ ਆਸ਼ੂ ਜੇ ਖੁੱਲ੍ਹ ਕੇ, ਜੇ ਮਤਲਬ ਹਾਲਾਂਕਿ ਨਜ਼ਰ ਤੇ ਆ ਰਿਹਾ ਵਾ, ਬਟ ਜਿਹੜਾ ਖੁਦ ਬਿੱਟੂ ਦਾ ਬਿਆਨ ਸੀਗਾ, ਭਾਰਤ ਭੂਸ਼ਣ ਆਸ਼ੂ ਉਹਦਾ ਸਾਥ ਦੇ ਰਹੇ ਨੇ ਔਰ ਸਰੇਆਮ ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ ਜਿਹੜੀ ਆ, ਔਰ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੀ ਕੋਈ ਸਟੇਟਮੈਂਟ ਨਹੀਂ ਆਈ ਕਿ ਨਹੀਂ ਜੀ, ਮੈਂ ਤੇ ਆਪਣੀ ਪਾਰਟੀ ਦੇ ਸਿਪਾਹੀ ਆ, ਮੈਂ ਬਿਲਕੁਲ ਬਿੱਟੂ ਦਾ ਕੋਈ ਸਾਥ ਨਹੀਂ ਦੇ ਰਿਹਾ। ਉਸ ਤੋਂ ਬਾਅਦ ਕੋਈ ਸਟੇਟਮੈਂਟ ਨਹੀਂ ਆਈ। ਇਹ ਚੀਜ਼ ਬੜੀ ਵੱਡੀ ਗੱਲ ਹੈ। ਉੱਥੋਂ ਦਾ ਇੱਕ ਉਹ ਵੀ ਇੱਕ ਬਹੁਤ ਵੱਡੀ ਜਿਹੜੀ ਚੀਜ਼ ਹੈ, ਬੜੀ ਤੋਪ ਆ ਭਾਰਤ ਭੂਸ਼ਣ ਆਸ਼ੂ। ਔਰ ਜਿਹੜਾ ਟਿਕਟ ਦਾ ਦਾਅਵੇਦਾਰ ਸੀ, ਬੜਾ ਵੱਡਾ ਦਾਅਵੇਦਾਰ ਸੀ, ਉਹ ਜੇ ਸਾਥ ਨਹੀਂ ਦਿੰਦਾ ਪ੍ਰੋਪਰ ਰਾਜਾ ਵੜਿੰਗ ਦਾ।
ਮਤਲਬ ਕਾਂਗਰਸ, ਜੇ ਕਾਂਗਰਸ ਹੀ ਕਾਂਗਰਸ ਦਾ ਸਾਥ ਨਹੀਂ ਦਿੰਦੀ ਤੇ ਉਸ ਚੀਜ਼ ਦਾ ਨੁਕਸਾਨ ਸਾਰੇ ਪੰਜਾਬ 'ਚ ਹੋ ਸਕਦਾ।
ਬਿਲਕੁਲ, ਦੇਖੋ ਪਾਰਟੀਆਂ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ ਹੈ, ਜਿੰਨੀਆਂ ਵੀ ਪਾਰਟੀਆਂ ਚੋਣ ਲੜਦੀਆਂ ਨੇ, ਜਿੰਨ ਦੇਰ ਤੱਕ ਉਹਨਾਂ ਦੀ ਇਨ ਫਾਈਟਿੰਗ ਸਭ ਤੋਂ ਜ਼ਿਆਦਾ ਮਾਰਦੀ ਉਹਨਾਂ ਨੂੰ, ਕੋਈ ਵੀ ਪਾਰਟੀ ਹੋਏ। ਲੋਕਾਂ ਨੇ ਤੇ ਜਿਹੜਾ ਆਪਣਾ ਫਤਵਾ ਦੇਣਾ ਦੇਣਾ ਹੀ ਆ, ਪਰ ਜਿਹੜੇ ਆ ਨਾਲ ਦੇ ਹੁੰਦੇ ਆ, ਨਾਲ ਦੇ ਹੁੰਦੇ ਜਿਹੜੇ ਆ ਨਾ, ਹੁਣ ਦੇਖੋ ਅੱਜ ਅਨਿਲ ਜੋਸ਼ੀ ਆ ਅੰਮ੍ਰਿਤਸਰ ਦੇ ਵਿੱਚ, ਪੁਰਾਣਾ ਸਾਥੀ ਕਿਹੜਾ ਨਾਲ ਖੜਾ, ਕੋਈ ਹੈਗਾ ਨਾਲ? ਕੋਈ ਨਹੀਂ ਨਜ਼ਰ ਆਉਂਦਾ। ਔਰ ਇਸੇ ਤਰੀਕੇ ਨਾਲ ਆਪਣੇ ਵਿਕਾਸ ਦੇ ਕੰਮਾਂ ਦਾ ਜਿਹੜਾ ਉਹ ਦੁਹਾਈ ਦੇ ਕੇ ਵੋਟ ਮੰਗਦੇ ਸੀਗੇ, ਔਰ ਉਹੀ ਕੰਮ ਹੈ ਜਿਨ੍ਹਾਂ ਦੇ ਬਾਰੇ ਹੁਣ ਗੱਲ ਕਰ ਰਹੇ ਨੇ, ਪਰ ਉਹ ਚੀਜ਼ ਜਿਹੜੀ ਆ ਉਦੋਂ ਨਹੀਂ ਬਣ ਪਾਈ, ਲੋਕਾਂ ਨੇ ਨਕਾਰ ਦਿੱਤਾ।
ਕੀ ਲੱਗਦਾ ਤੁਹਾਨੂੰ, ਕਰੀਬ 6 ਤੋਂ 7 ਸੀਟਾਂ ਕਾਂਗਰਸ ਲੈ ਕੇ ਜਾ ਸਕਦੀ ਹੈ ਤੇ 2-3 ਭਾਜਪਾ?
ਦੇਖੋ, ਬਿਲਕੁਲ ਖੜ ਸਕਦੀ ਹੈ, ਕੋਈ ਏਡੀ ਇਹ 'ਚ ਵੱਡੀ ਗੱਲ ਨਹੀਂ ਹੈ ਕਿ ਕਾਂਗਰਸ ਜਿਹੜੀ ਆ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਵੇਲੇ ਵੋਟ ਸ਼ੇਅਰ ਦਾ 44% 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ 44% ਵੋਟ ਸ਼ੇਅਰ, ਮੋਰ ਦੈਨ 44% ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਆਇਆ ਸੀ, 23% ਜਿਹੜਾ ਸੀਗਾ ਕਾਂਗਰਸ ਦਾ ਆਇਆ ਸੀ। ਵੋਟ ਸ਼ੇਅਰ ਜਿਹੜਾ ਵਾ ਉਹ ਬੀਜੇਪੀ ਦਾ ਵੀ ਵਧੇਗਾ, ਕਾਂਗਰਸ ਦਾ ਵੀ ਬਹੁਤ ਜ਼ਿਆਦਾ ਵਧੇਗਾ।
ਤੇ ਇਸ ਦੇ ਨਾਲ ਇੱਕ ਇੱਕ ਨੁਕਸਾਨ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਹੋਏਗਾ ਕਿ ਅਗਰ ਉਸ ਦੇ ਨੁਮਾਇੰਦੇ ਹਾਰਦੇ ਹੈ ਤੇ ਕੈਬਨਿਟ ਕੁਰਸੀ ਵੀ ਗਈ ਤੇ ਨਜ਼ਰਾਂ 'ਚੋਂ ਵੀ ਗਈ।
ਦੇਖੋ, ਉਹ ਤਾਂ ਪਾਰਟੀ ਨੇ ਇੰਟਰਨਲ ਸਜ਼ਾ ਹੀ ਬੜੀ ਦੇ ਦੇਣੀ ਆ, ਲੋਕਾਂ ਨੇ ਤੇ ਜਿਹੜੀ ਦੇਣੀ ਦੇਣੀ ਆ ਨਾ, ਇੰਟਰਨਲ ਸਜ਼ਾ ਹੀ ਬੜੀ ਦੇ ਦੇਣੀ ਆ। ਭਗਵੰਤ ਮਾਨ ਨੇ ਉਹ ਚੀਜ਼ਾਂ ਜਿਹੜੀਆਂ ਵਾ ਉਹ ਬਰਦਾਸ਼ਤ ਨਹੀਂ ਕਰਨੀਆਂ, ਜਾਂ ਜਿਹੜੇ ਉਹਨਾਂ ਦੇ ਸੁਪਰੀਮੋ ਬੈਠੇ ਨੇ, ਸੰਦੀਪ ਪਾਠਕ ਵਰਗੇ ਬੈਠੇ ਨੇ, ਹਨਾ, ਉਹਨਾਂ ਨੇ ਉਹ ਚੀਜ਼ਾਂ ਬਰਦਾਸ਼ਤ ਨਹੀਂ ਕਰਨੀਆਂ, ਕਿ ਪਾਰਟੀ ਦੇ ਵਿੱਚ ਇਹ ਚੀਜ਼ ਤੇ ਹੈਗੀ ਆ ਕਿ ਪੂਰੇ ਪੂਰੇ ਮਤਲਬ ਧੜੱਲੇ ਨਾਲ ਪੂਰੀ ਧਮਕੀ ਨਾਲ।
ਇਹ ਵੀ ਹੋ ਸਕਦਾ ਕਿ ਜੇ ਭਗਵੰਤ ਮਾਨ ਨੇ ਕਿਸੇ ਨੂੰ ਕੁਰਸੀ ਤੋਂ ਲਾਹਣਾ ਹੋਏ ਤੇ ਉਹਨੂੰ ਲੋਕ ਸਭਾ ਦਾ ਉਮੀਦਵਾਰ ਬਣਾ ਦਿੱਤਾ, ਉਸ ਤੋਂ ਆਪੇ ਹੀ ਲੱਥ ਜਾਣਾ ਜੇ ਬੰਦਾ ਹਾਰ ਗਿਆ।
ਦੇਖੋ, ਇਹ ਵੱਖਰੀ ਕਿਸਮ ਦੀ ਪੋਲਿਟਿਕਸ ਆ। ਆਪਾਂ ਹੁਣ ਲੋਕ ਸਭਾ ਜਿਹੜੀ ਚੋਣਾਂ ਦੀ ਆ, ਕਿਉਂਕਿ ਹੁਣ ਤੇ ਪੋਲਿੰਗ ਹੋਣ ਲੱਗੀ ਆ, ਪੋਲਿੰਗ ਹੋਣ ਲੱਗੀ ਆ, ਉਸ ਤੋਂ ਬਾਅਦ ਨਤੀਜੇ ਵੀ ਆ ਜਾਣੇ ਆ 4 ਤਰੀਕ ਨੂੰ। ਤੇ ਉਹ ਵੱਖਰੀ ਕਿਸਮ ਦੀ ਪੋਲਿਟਿਕਸ ਹੈ, ਕਿਉਂਕਿ ਉਹ ਬੜੀਆਂ ਚੀਜ਼ਾਂ ਹੋ ਰਹੀਆਂ, ਬੜੀਆਂ ਗੱਲਾਂ ਹੋ ਰਹੀਆਂ ਉਹਦੇ ਬਾਰੇ। ਉਹ ਲੰਬਾ ਇੱਕ ਟੌਪਿਕ ਆ, ਉਹਨੂੰ ਵੱਖਰੇ ਕਿਸੇ ਵੇਲੇ ਆਪਾਂ ਡਿਸਕਸ ਕਰ ਲਾਂਗੇ।
ਸੋ ਬਿਲਕੁਲ ਲੋਕ ਸਭਾ ਚੋਣਾਂ ਦੀ ਤਿਆਰੀਆਂ ਹੋ ਚੁੱਕੀਆਂ, 1 ਤਰੀਕ ਨੂੰ VOTING ਹੈ ਤੇ 4 ਤਰੀਕ ਨੂੰ ਉਸ ਦਾ ਰਿਜ਼ਲਟ ਆਣਗੇ। ਲੇਕਿਨ ਇਸ ਵਾਰੀ ਕੌਣ ਪੰਜਾਬ ਦੇ ਲੋਕ ਕਿਸ ਨੂੰ ਉਮੀਦਵਾਰ ਬਣਾਉਣਗੇ, ਕਿਹੜੀ ਪਾਰਟੀ ਨੂੰ ਦੇ ਸਾਂਸਦ ਨੂੰ ਝੋਲੀ ਦੇ ਵਿੱਚ ਪਾਉਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਇਸ ਵਾਰੀ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਜਿਹੜਾ ਚਾਰ ਤਰਫਾ ਮੁਕਾਬਲਾ ਰਹਿਣ ਵਾਲਾ ਵਾ, ਲੇਕਿਨ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਲੋਕ ਕਿਸ ਨੂੰ ਜਿਤਾ ਕੇ ਸੰਸਦ ਵਿੱਚ ਭੇਜਦੇ ਆ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।